ਬੇਸਿਕਲੀ ਇਹ ਟੈਕਨੀਕ ਜਿਹੜੀ ਹੈ ਜਰਮਨ ਤੋਂ ਆਈ ਹੈ। ਜਰਮਨ ਦੇ ਵਿੱਚ ਇਹਦੀ ਪਰਮਿਸ਼ਨ ਲੈਣ ਦੀ ਲੋੜ ਪੈਂਦੀ ਹੈ ਜੀਓਪੈਥਿਕ ਦੀ, ਤਾਂ ਉੱਥੇ ਮਕਾਨ ਬਣਾਉਣ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ।
ਹੈਲਥ ਨੂੰ ਲੈ ਕੇ ਤੁਸੀਂ ਕਿੱਦਾਂ ਸ਼ੁਰੂਆਤ ਕਰਨੀ ਚਾਹੋਗੇ ਇਸ ਔਰਾ ਸਕੈਨਰ ਨਾਲ?
ਜੇਕਰ ਇਹ ਖੁੱਲ੍ਹੇਗਾ ਤਾਂ ਉੱਥੇ ਜੀਓਪੈਥਿਕ ਦੀ ਜਿਹੜੀ ਪ੍ਰੋਬਲਮ ਉਹ ਲਾਈਨ ਆਪਾਂ ਨੂੰ ਨਜ਼ਰ ਨਹੀਂ ਆਉਂਦੀ, ਬਟ ਉੱਥੇ
ਜੇ ਰਾਤ ਨੂੰ ਭਾਂਡੇ ਨਹੀਂ ਧੋ ਕੇ ਪੈਂਦੇ ਤਾਂ ਇਹ ਕੀ ਤੁਹਾਡੇ ਵਾਸਤੂ ਸ਼ਾਸਤਰ ਦੇ ਅਨੁਸਾਰ ਕੀ ਹੈਗਾ ਇਹਦਾ?
ਜੂਠਣ ਰਾਤੀ ਛੱਡ ਕੇ ਸੌਂਗੇ ਤਾਂ ਅੰਡਰਸਟੂਡ ਜਿਹੀ ਗੱਲ ਹੈ ਵੀ ਉੱਥੇ ਨੈਗੇਟਿਵਿਟੀ ਆਊਗੀ ਆਊਗੀ। ਕਿਚਨ ਦੇ ਅੰਦਰ ਅਗਰ ਜੀਓਪੈਥਿਕ ਦੀ ਲਾਈਨ ਖੁੱਲ੍ਹ ਰਹੀ ਹੈ ਤਾਂ ਉਸ ਘਰ ਦੀ ਜਿਹੜੀਆਂ ਲੇਡੀਜ਼ ਹੋਣਗੀਆਂ ਉਹਨੂੰ ਜ਼ਿਆਦਾ ਪ੍ਰੋਬਲਮਸ ਹੈ।
ਕਈ ਲੋਕਾਂ ਦੇ ਘਰਾਂ 'ਚ ਅਸੀਂ ਕਹਿੰਦੇ ਹਾਂ ਵੀ ਵਾਸਤੂ 'ਚ ਇਹ ਦੱਸਿਆ ਜਾਂਦਾ ਵੀ ਕਿਸੇ ਦੇ ਘਰ ਟੂਟੀਆਂ ਚੋਂਦੀਆਂ ਨੇ। ਬਹੁਤ ਲੋਕ ਕਹਿੰਦੇ ਆ ਵੀ ਸਾਊਥ ਦਾ ਘਰ ਲੈਣਾ ਨਹੀਂ ਚਾਹੀਦਾ, ਜੇ ਸਾਊਥ ਦਾ ਘਰ ਲੈਂਦੇ ਆ ਤਾਂ ਤੁਸੀਂ ਉੱਥੇ ਸ਼ੀਸ਼ਾ ਲਗਾਓ ਅੱਗੇ।
ਜਦੋਂ ਸ਼ੀਸ਼ਾ ਲਗਾਇਆ ਜਾਂਦਾ ਹੈ ਤਾਂ ਨੈਗੇਟਿਵਿਟੀ ਵਾਪਿਸ ਟੀ ਪੁਆਇੰਟ ਤੋਂ ਵਾਪਿਸ ਚੱਲ ਜਾਂਦੀ ਹੈ, ਇਸ ਲਈ ਉੱਥੇ ਸ਼ੀਸ਼ਾ ਲਗਵਾਉਣ ਨੂੰ ਕਿਹਾ ਜਾਂਦਾ।
ਜੇ ਗੱਲ ਕਰੀਏ ਕਿ ਕਿਸੇ ਦੀ ਵੈਲਥ ਬਾਰੇ ਜਾਣਨਾ ਹੋਵੇ ਵੀ ਇਹ ਕੋਲ ਪੈਸਾ ਆਊਗਾ ਜਾਂ ਨਹੀਂ ਆਊਗਾ, ਤਾਂ ਇਹ ਕਿਸ ਤਰ੍ਹਾਂ ਦੱਸੇਗਾ ਇਹ?
ਜੇਕਰ ਇਹ ਬੰਦ ਰਹਿੰਦਾ ਤਾਂ ਫਿਰ ਉਹਦੀ ਪਰੇਸ਼ਾਨੀ ਰਹੇਗੀ, ਅਗਰ ਇਹ ਖੁੱਲ੍ਹ ਜਾਂਦਾ ਤਾਂ ਫਿਰ ਉਹਦੀ ਵੈਲਥ ਦੀ ਪ੍ਰੋਬਲਮ ਕੁਛ ਟਾਈਮ ਵਾਸਤੇ ਆਉਂਦੀ ਹੈ।
ਵਾਸਤੂ ਸ਼ਾਸਤਰ ਨੂੰ ਲੈ ਕੇ ਬਹੁਤ ਸਾਰੇ ਜਿਹੜੀਆਂ ਗੱਲਾਂ ਆਉਂਦੀਆਂ ਨੇ। ਕਈ ਵਾਰ ਅਸੀਂ ਕਹਿੰਦੇ ਹਾਂ ਕਿ ਵਾਸਤੂ ਸ਼ਾਸਤਰ ਕਿਸੇ ਵੀ ਘਰ ਦਾ ਅਗਰ ਖਰਾਬ ਹੋ ਜਾਂਦਾ ਤਾਂ ਬਿਮਾਰੀਆਂ ਆਉਂਦੀਆਂ ਨੇ। ਜਿਹੜੀ ਸਾਡੀ ਅਸੀਂ ਗੱਲ ਕਰੀਏ ਹੈਲਥ ਹੈ ਉਹ ਖਰਾਬ ਹੋ ਜਾਂਦੀ ਹੈ। ਜੇ ਸਾਡੇ ਕੋਲ ਪੈਸਾ ਜਿਹੜਾ ਆਉਂਦਾ ਉਹ ਨਹੀਂ ਆਉਂਦਾ ਹੈਗਾ, ਮਤਲਬ ਕਿ ਆਰਥਿਕ ਤੰਗੀ ਵੀ ਦੇਖਣ ਨੂੰ ਮਿਲਦੀ ਹੈ। ਪਰ ਹੁਣ ਇੱਕ ਇਸ ਤਰ੍ਹਾਂ ਦੀ ਤਕਨੀਕ ਆਈ ਹੈ ਜਿਹਦਾ ਨਾਂ ਹੈਗਾ ਔਰਾ ਸਕੈਨਰ, ਜੋ ਜਰਮਨ ਦੀ ਟੈਕਨੀਕ ਹੈਗੀ ਹੈ। ਬੇਸਿਕਲੀ ਇਸ ਦੇ ਨਾਲ ਇਹ ਪਤਾ ਲਗਾਇਆ ਜਾ ਸਕਦਾ ਕਿ ਤੁਹਾਡੇ ਘਰ ਦਾ ਵਾਸਤੂ ਸ਼ਾਸਤਰ ਠੀਕ ਹੈ ਜਾਂ ਨਹੀਂ ਹੈ। ਅਗਰ ਠੀਕ ਨਹੀਂ ਹੈ ਤਾਂ ਤੁਹਾਨੂੰ ਕੁਛ ਵੀ ਤੋੜਨ ਦੀ ਜ਼ਰੂਰਤ ਨਹੀਂ। ਜਿੱਦਾਂ ਪਹਿਲਾਂ ਕਹਿੰਦੇ ਵੀ ਆਹ ਬਾਥਰੂਮ ਤੋੜ ਦਿਓ, ਇਹ ਵਾਲੀ ਚੀਜ਼ ਰਸੋਈ ਤੋੜ ਦਿਓ, ਜਾਂ ਅਸੀਂ ਕਹੀਏ ਕਿ ਇਹਦੀ ਦੀਵਾਰ ਤੋੜ ਦਿਓ, ਨਵੀਂ ਦੀਵਾਰ ਬਣਾਓ, ਉਹ ਕਰਨ ਦੀ ਹੁਣ ਜ਼ਰੂਰਤ ਨਹੀਂ ਹੈਗੀ ਹੈ। ਅਤੇ ਇਸ ਔਰਾ ਸਕੈਨਰ ਦੇ ਨਾਲ ਅਗਰ ਕੋਈ ਇਸ ਤਰ੍ਹਾਂ ਦੀ ਨੈਗੇਟਿਵਿਟੀ ਆਉਂਦੀ ਹੈ ਤਾਂ ਉਸਨੂੰ ਰੋਡਸ, ਪਿਰਾਮਿਡ ਜਾਂ ਹੋਰ ਚੀਜ਼ਾਂ ਲਗਾ ਕੇ ਜਿਹੜਾ ਦੂਰ ਕੀਤਾ ਜਾਂਦਾ ਹੈਗਾ, ਔਰ ਇਹਦੇ ਬਹੁਤ ਜ਼ਿਆਦਾ ਸਫਲ ਜਿਹੜੇ ਨੇ ਉਹ ਪਰਿਣਾਮ ਜਿਹੜੇ ਨੇ ਆਪਾਂ ਕਹੀਏ ਸਾਹਮਣੇ ਆਏ ਨੇ। ਅਤੇ ਸਾਡੇ ਨਾਲ ਅੱਜ ਰਮਨ ਜੁਨੇਜਾ ਜੀ ਨੇ, ਜਿਹੜੇ ਐਕਸਪਰਟ ਨੇ ਵਾਸਤੂ ਸ਼ਾਸਤਰ ਦੇ ਅਤੇ ਔਰਾ ਸਕੈਨਰ ਦੇ ਵੀ ਇਹ ਨੇ। ਅਤੇ ਰਮਨ ਜੀ, ਕੀ ਹੈ ਔਰਾ ਸਕੈਨਰ? ਪਹਿਲਾਂ ਇਹਦੇ ਬਾਰੇ ਜਾਣ ਕੇ ਦਿਓ, ਕੀ ਚੀਜ਼ ਦਿਖਾਓ ਸਾਨੂੰ, ਕੀ ਚੀਜ਼ ਹੈ ਇਹ?
ਸਰ, ਇਹ ਔਰਾ ਸਕੈਨਰ ਹੈਗਾ। ਜਿਵੇਂ ਕਈ ਘਰਾਂ ਦੇ ਅੰਦਰ ਜੀਓਪੈਥਿਕ ਦੀ ਇੱਕ ਲਾਈਨ ਜਾਂਦੀ ਹੈ ਜਿਹਨੂੰ ਅਸੀਂ ਦੇਖ ਨਹੀਂ ਸਕਦੇ। ਬੇਸਿਕਲੀ ਇਹ ਟੈਕਨੀਕ ਜਿਹੜੀ ਹੈ ਜਰਮਨ ਤੋਂ ਆਈ ਹੈ। ਜਿਵੇਂ ਇੱਥੇ ਆਪਾਂ ਗਮਾਡਾ ਤੋਂ ਮਕਾਨ ਬਣਾਉਣ ਵਾਸਤੇ ਪਰਮਿਸ਼ਨਾਂ ਲੈਂਦੇ ਹਾਂ, ਜਰਮਨ ਦੇ ਵਿੱਚ ਇਹਦੀ ਪਰਮਿਸ਼ਨ ਲੈਣ ਦੀ ਲੋੜ ਪੈਂਦੀ ਹੈ ਜੀਓਪੈਥਿਕ ਦੀ। ਉੱਥੇ ਉਹ ਪਰਮਿਸ਼ਨ ਦਿੰਦੇ ਹੈ ਤਾਂ ਉੱਥੇ ਮਕਾਨ ਬਣਾਉਣ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ। ਉਹ ਤੁਸੀਂ
ਮਤਲਬ ਕਿ ਜਿਹੜਾ ਬੰਦਾ ਉੱਥੇ ਇਸ 'ਤੇ ਔਰਾ ਸਕੈਨ ਕਰਵਾਉਂਦਾ ਤਾਂ ਉਸ ਤੋਂ ਮਕਾਨ ਬਣਦਾ ਹੈ।
ਹਾਂ, ਬਿਲਕੁਲ। ਔਰ ਤੁਸੀਂ ਦੇਖੋਗੇ ਆਪਣੇ ਇੱਧਰ ਇੰਡੀਆ ਦੇ ਮੁਕਾਬਲੇ ਜਰਮਨ ਦੇ ਵਿੱਚ ਜਿਹੜੀ ਹੈਲਥ ਨੂੰ ਜਾਂ ਵੈਲਥ ਨੂੰ ਲੈ ਕੇ ਜਿਹੜੀਆਂ ਕਮੀਆਂ ਇੰਡੀਆ ਦੇ ਅੰਦਰ ਆ, ਉਹ ਜਰਮਨ ਦੇ ਵਿੱਚ ਨਹੀਂ ਹੈ। ਉਹਦਾ ਸਿਰਫ ਆਹੀ ਰੀਜ਼ਨ ਹੈ ਕਿਉਂਕਿ ਉੱਥੇ ਇਹ ਚੈੱਕ ਕਰਵਾਉਣ ਤੋਂ ਬਾਅਦ ਹੀ ਮਕਾਨ ਜਾਂ ਆਪਣਾ ਦੁਕਾਨ ਜਾਂ ਜੋ ਵੀ ਫੈਕਟਰੀ ਹੈ ਉਸ ਤੋਂ ਬਾਅਦ ਲਗਾਈ ਜਾਂਦੀ ਹੈ।
ਤੇ ਇਹ 'ਚ ਕੀ ਪਾਇਆ ਜਾਂਦਾ ਉਹ ਵੀ ਦਿਖਾਓ ਸਾਨੂੰ, ਕੀ ਪਾਇਆ ਜਾਂਦਾ ਇਹਦੇ ਵਿੱਚ?
ਇਹਦੇ ਵਿੱਚ ਸੈਂਪਲਸ ਹੁੰਦੇ ਆ, ਜਿਵੇਂ ਹਰ ਗ੍ਰਹਿ ਦੇ ਸੈਂਪਲਸ ਹੈਗੇ ਆ, ਹਰ ਦਿਸ਼ਾ ਦੇ।
ਇਹ ਮੈਨੂੰ ਦੇ ਦਿਓ, ਦਿਖਾਓ ਵੀ ਚੱਕ ਕੇ।
ਔਰ ਜਿਵੇਂ ਕਿਸੇ ਦੇ ਆਪਣੇ
ਚੱਕ ਲਓ, ਪੂਰੇ ਚੱਕ ਲਓ ਜੀ। ਹਾਂ,
ਜਿਵੇਂ ਆਪਣੇ 7 ਚੱਕਰਾਜ਼ ਹੁੰਦੇ ਆ ਸਰੀਰ ਦੇ ਅੰਦਰ, ਆਪਣੇ 7 ਚੱਕਰਾਜ਼ ਹੈਗੇ ਆ, ਉਹ ਚੱਕਰਾਜ਼ ਦੇ ਇਹਦੇ 'ਚ ਸਾਰੇ ਸੈਂਪਲਸ ਇਹਦੇ ਵਿੱਚ ਆਉਂਦੇ ਆ। ਜਦ ਆਪਾਂ ਕਿਸੇ ਵੀ ਆਪ ਵਿਅਕਤੀ ਨੂੰ ਚੈੱਕ ਕਰਨਾ ਤਾਂ ਉਹਦੇ 7 ਚੱਕਰਾਜ਼ ਚੈੱਕ ਕਰਦੇ ਆ। ਜੇਕਰ ਉਹਦਾ ਕੋਈ ਚੱਕਰਾਜ਼ ਖਰਾਬ ਹੁੰਦਾ ਤਾਂ ਉਹਨੂੰ ਆਪਾਂ ਇਹ ਦੱਸ ਦਿੰਦੇ ਹਾਂ ਵੀ ਤੇਰੇ ਇਹ ਪ੍ਰੋਬਲਮ ਹੈ, ਹਾਰਟ ਦੀ ਪ੍ਰੋਬਲਮ ਹੈ, ਜਾਂ ਤੇਰੇ ਸੋਲਰ ਪਲੈਕਸਿਸ ਖਰਾਬ ਹੈ, ਜਾਂ ਥਰਡ ਆਈ ਤੈਨੂੰ ਪਰੇਸ਼ਾਨੀ ਦੇ ਰਹੀ ਹੈ, ਤਾਂ ਉਹਦਾ ਆਪਾਂ ਇਲਾਜ ਕਰ ਦਿੰਦੇ ਹਾਂ। ਉਹਦੇ ਨਾਲ ਕੀ ਹੈਗਾ, ਇਹ ਜਿਵੇਂ ਮੰਨ ਲਓ ਕੋਈ ਕਿਸੇ ਬੰਦੇ ਨੂੰ ਕੋਈ ਪ੍ਰੋਬਲਮ ਹੋ ਗਈ, ਉਹ ਡਾਕਟਰਾਂ ਕੋਲੇ ਜਾ ਰਿਹਾ, ਦਵਾਈ ਲੈ ਰਿਹਾ, ਬਟ ਉਹਨੂੰ ਦਵਾਈ ਨਹੀਂ ਲੱਗ ਰਹੀ। ਬਟ ਜਦੋਂ ਉਹ ਸਾਡੇ ਤੋਂ ਇਹ ਚੀਜ਼ ਦਾ ਇਲਾਜ ਕਰਾ ਲੇਗਾ ਜਾਂ ਇਹਦੀ ਅਸੀਂ ਉਹ ਕਰ ਦਾਂਗੇ, ਉਹਨੂੰ ਦਵਾਈ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਤੇ ਕੀ ਆਪਾਂ ਜੇ ਆਪਾਂ ਹੈਲਥ ਦੀ ਗੱਲ ਕਰਦੇ ਹਾਂ ਤਾਂ ਹੈਲਥ ਨੂੰ ਲੈ ਕੇ ਤੁਸੀਂ ਕਿੱਦਾਂ ਸ਼ੁਰੂਆਤ ਕਰਨੀ ਚਾਹੋਗੇ ਇਸ ਆਪਣੇ ਔਰਾ ਸਕੈਨਰ ਨਾਲ, ਕਿ ਕਿਸੇ ਦੇ ਘਰ ਗਏ ਆ ਤਾਂ ਉਹ ਆਪਾਂ ਵਾਸਤੂ ਦੇ ਨਾਲ ਹੈਲਥ ਤੋਂ ਜੋੜਾਂਗੇ ਕਿ ਹੋਰ ਕਿਸੇ ਨਾਲ ਵੀ?
ਨਹੀਂ, ਉਹਦੇ ਨਾਲ ਉਹਦਾ ਵਾਸਤੂ ਵੀ ਦੇਖਿਆ ਜਾਂਦਾ ਔਰ ਉਹਦੇ ਜਿਹੜੇ ਚੱਕਰਾਜ਼ ਹੈਗੇ ਉਹ ਵੀ ਚੈੱਕ ਕੀਤੇ ਜਾਂਦੇ ਆ। ਉਸ ਤੋਂ ਬਾਅਦ ਉਹਨੂੰ ਦੱਸਿਆ ਜਾਂਦਾ ਵੀ ਉਹਨੂੰ ਕਿਆ ਪ੍ਰੋਬਲਮ ਹੈਗੀ ਹੈ।
ਜੇ ਕਿਸੇ ਦੇ ਫਰਜ਼ ਕਰੋ ਆਪਾਂ ਇੱਕ ਸਿੰਪਲ ਭਾਸ਼ਾ 'ਚ ਜਾਣਨੀ ਚਾਹੀਏ ਵੀ ਕਿਸੇ ਨੂੰ ਬਿਮਾਰੀ ਹੈ, ਉਹਦੇ ਘਰ ਕਿਸੇ ਨੂੰ ਕੈਂਸਰ ਹੈਗਾ ਆ, ਤਾਂ ਤੁਸੀਂ ਉਸ ਨੂੰ ਕਿਸ ਤਰ੍ਹਾਂ ਚੈੱਕ ਕਰੋਗੇ ਇਹਨੂੰ?
ਉਹਦੇ 'ਚ ਇੱਕ ਜੀਓਪੈਥਿਕ ਦਾ ਸਾਡਾ ਸੈਂਪਲ ਆਉਂਦਾ। ਇਹ ਜੀਓਪੈਥਿਕ ਦਾ ਸੈਂਪਲ ਹੈ, ਇਹਨੂੰ ਅਸੀਂ ਸਕੈਨਰ ਦੇ ਅੰਦਰ ਪਾਉਂਗੇ, ਜਿੱਥੇ ਜਾ ਕੇ ਜਿਵੇਂ ਇਸ ਤਰੀਕੇ ਦੇ ਨਾਲ ਇਹਨੂੰ ਅਸੀਂ ਸਕੈਨਰ ਦੇ ਅੰਦਰ ਪਾਉਂਦੇ ਹਾਂ। ਔਰ ਉਸ ਤੋਂ ਬਾਅਦ ਜਦ ਚੈੱਕ ਕਰਾਂਗੇ, ਅਗਰ ਉਹਦੇ ਬੈੱਡਰੂਮ ਦੇ ਅੰਦਰ ਇਹ ਸਕੈਨਰ ਜਾ ਕੇ ਇੱਦਾਂ ਜੇ ਬੰਦ ਰਹੇਗਾ ਤਾਂ ਕੋਈ ਦਿੱਕਤ ਨਹੀਂ ਹੈ। ਜੇਕਰ ਇਹਨੇ ਆਪਣੇ ਆਪ ਹੀ ਖੁੱਲ੍ਹਣਾ, ਜੇਕਰ ਇਹ ਖੁੱਲ੍ਹੇਗਾ ਤਾਂ ਉੱਥੇ ਜੀਓਪੈਥਿਕ ਦੀ ਜਿਹੜੀ ਪ੍ਰੋਬਲਮ ਉਹ ਲਾਈਨ ਆਪਾਂ ਨੂੰ ਨਜ਼ਰ ਨਹੀਂ ਆਉਂਦੀ, ਬਟ ਉੱਥੇ ਜਿੰਨੀਆਂ ਵੀ ਮੇਜਰ ਪ੍ਰੋਬਲਮਸ ਹੈਗੀ, ਬਿਮਾਰੀਆਂ ਹੈਗੀਆਂ, ਉਸ ਘਰ ਦੇ ਵਿੱਚ ਆਉਂਦੀਆਂ ਔਰ ਉਸ ਤੋਂ ਬਾਅਦ ਉਹ ਜਾਣ ਦਾ ਨਾਮ ਨਹੀਂ ਲੈਂਦੀਆਂ।
ਜੀ, ਤੇ ਹੁਣ ਆਪਾਂ ਰੱਖ ਲਓ ਇਹਨੂੰ। ਜੇ ਵਾਸਤੂ 'ਚ ਆਪਾਂ ਜੇ ਗੱਲ ਕਰਦੇ ਹੈਗੇ ਹਾਂ, ਆਪਾਂ ਕਿਸੇ ਦੇ ਘਰ ਗਏ ਹੈਗੇ ਹਾਂ ਤੇ ਉਹਨੂੰ ਅਸੀਂ ਕੀ ਸਲਾਹ ਦੇਵਾਂਗੇ ਕਿ ਤੁਹਾਡੇ ਘਰ 'ਚ ਕਿਸ ਤਰ੍ਹਾਂ ਦੀਆਂ ਮਤਲਬ ਕਿ ਬਿਮਾਰੀਆਂ ਹੈਗੀਆਂ ਨੇ ਜਾਂ ਕਿਸ ਰਾਸ਼ੀ ਨਾਲ ਸੰਬੰਧਿਤ ਨੇ, ਇਹ ਦੱਸਣ ਦੀ ਕੋਸ਼ਿਸ਼ ਕਰੋ।
ਰਾਸ਼ੀਆਂ ਵੀ ਦੇਖੀਆਂ ਜਾਂਦੀਆਂ, ਉਹਦਾ ਲਗਨ ਵੀ ਦੇਖਿਆ ਜਾਂਦਾ ਔਰ ਵਾਸਤੂ ਵੀ ਦੇਖਿਆ ਜਾਂਦਾ ਔਰ ਉਹਦਾ 7 ਚੱਕਰਾਸ ਵੀ ਦੇਖੇ ਜਾਂਦੇ ਆ। ਤਾਂ ਉਸ ਤੋਂ ਬਾਅਦ ਹੀ ਉਹਦੀ ਜਿਹੜਾ ਘਰ ਦੇ ਵਿੱਚ ਬਿਮਾਰੀਆਂ, ਕਿਉਂਕਿ ਜਦ ਅਸੀਂ ਜੀਓਪੈਥਿਕ ਦਾ ਸੈਂਪਲ ਪਾ ਕੇ ਚੈੱਕ ਕਰਦੇ ਹਾਂ ਔਰ ਉਹਨਾਂ ਦੇ ਮੰਨ ਲਓ ਵਾਸ਼ਰੂਮ 'ਚ ਆ ਗਿਆ ਜਾਂ ਕਿਚਨ 'ਚ ਆ ਗਿਆ, ਜਿੱਥੇ ਲੇਡੀਜ਼ ਜ਼ਿਆਦਾ ਕੰਮ ਕਰਦੀਆਂ, ਕਿਚਨ ਦੇ ਅੰਦਰ ਅਗਰ ਜੀਓਪੈਥਿਕ ਦੀ ਲਾਈਨ ਖੁੱਲ੍ਹ ਰਹੀ ਹੈ ਤਾਂ ਉਸ ਘਰ ਦੀ ਜਿਹੜੀਆਂ ਲੇਡੀਜ਼ ਹੋਣਗੀਆਂ ਉਹਨੂੰ ਜ਼ਿਆਦਾ ਪ੍ਰੋਬਲਮਸ ਹੈ, ਕਿਉਂਕਿ ਸਾਰਾ ਦਿਨ ਮੈਕਸੀਮਮ ਟਾਈਮ ਜਿਹੜਾ ਉਹਨਾਂ ਦਾ ਕਿਚਨ ਦੇ ਵਿੱਚ ਜਿਹੜਾ ਬੀਤਦਾ। ਔਰ ਜੇ ਬੈੱਡਰੂਮ ਦੇ ਵਿੱਚ ਆ ਰਿਹਾ ਤਾਂ ਉਹ ਫਿਰ ਬੈੱਡਰੂਮ 'ਚ ਜਿਹੜੇ ਜਿਹੜੇ ਬੰਦੇ ਉੱਥੇ ਸੋ ਰਹੇ ਹੈ ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ।
ਤੇ ਕਿੱਦਾਂ ਦੀ ਨੈਗੇਟਿਵਿਟੀ ਹੋ ਸਕਦੀ ਹੈ ਕਿਚਨ ਦੇ ਵਿੱਚ, ਤੁਸੀਂ ਦੱਸੋਗੇ ਵੀ?
ਕਿਚਨ ਦੇ ਵਿੱਚ ਸਰ ਇਹ ਪਿੱਛੋਂ ਹੀ ਲਾਈਨਸ ਆਉਂਦੀਆਂ ਜਿਹੜੀਆਂ ਆਟੋਮੈਟਿਕਲੀ ਹੁੰਦੀਆਂ ਜੀਓਪੈਥਿਕ। ਇਹ ਮਤਲਬ ਕੋਈ ਇਹ ਨਹੀਂ ਹੈ ਵੀ ਹਰ ਘਰ ਦੇ ਵਿੱਚ ਜਿਵੇਂ ਲੈ ਲਿਆ ਆਪਾਂ, ਇਹ ਨਹੀਂ ਹੈ ਵੀ ਕੋਈ ਸਪੈਸ਼ਲੀ ਕੋਈ ਛੱਡੂਗਾ, ਉਹ ਆਟੋਮੈਟਿਕਲੀ ਜੀਓਪੈਥਿਕ ਲਾਈਨਸ ਹੁੰਦੀਆਂ ਉਹਦੇ ਅੰਦਰ।
ਤੇ ਆਪਾਂ ਗੱਲ ਕਰੀਏ ਵੀ ਜੇਕਰ ਲੇਡੀਜ਼ ਕੋਈ ਘਰ ਦੇ ਵਿੱਚ ਕਹਿੰਦੇ ਨੇ ਵੀ ਰਾਤ ਨੂੰ ਭਾਂਡੇ ਨਹੀਂ ਛੱਡਣੇ ਹੁੰਦੇ ਜੇ ਰਾਤ ਨੂੰ ਭਾਂਡੇ ਨਹੀਂ ਧੋ ਕੇ ਪੈਂਦੇ, ਤਾਂ ਇਹ ਕੀ ਤੁਹਾਡੇ ਵਾਸਤੂ ਸ਼ਾਸਤਰ ਦੇ ਅਨੁਸਾਰ ਕੀ ਹੈਗਾ ਇਹਦਾ?
ਜੀ, ਸਰ, ਉਹਦਾ ਇਹ ਰੀਜ਼ਨ ਹੈ ਕਿਉਂਕਿ ਜਿਹੜੀਆਂ ਲੇਡੀਜ਼ ਰਾਤ ਨੂੰ ਭਾਂਡੇ ਛੱਡ ਦਿੰਦੀਆਂ, ਜਿਹੜੀ ਨੈਗੇਟਿਵਿਟੀ ਹੈ ਉਹਨਾਂ ਦੇ ਘਰ ਦੇ ਵਿੱਚ ਆਟੋਮੈਟਿਕਲੀ ਆਉਣੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਜਦ ਆਪਾਂ ਜੂਠਾ ਕਿਚਨ ਦੇ ਵਿੱਚ ਛੱਡੂਗੇ ਰਾਤ ਨੂੰ ਸੌਣ ਲੱਗਿਆਂ, ਤਾਂ ਕਿਚਨ ਇੱਕ ਆਪਾਂ ਪਵਿੱਤਰ ਜਗ੍ਹਾ ਮੰਨਦੇ ਹਾਂ ਬੇਸਿਕਲੀ। ਉੱਥੇ ਆਪਾਂ ਜੂਠਣ ਰਾਤੀ ਛੱਡ ਕੇ ਸੌਂਗੇ ਤਾਂ ਅੰਡਰਸਟੂਡ ਜਿਹੀ ਗੱਲ ਹੈ ਵੀ ਉੱਥੇ ਨੈਗੇਟਿਵਿਟੀ ਆਊਗੀ ਆਊਗੀ ਜੀ। ਇਸ ਲਈ ਨੋਰਮਲੀ 5-7% ਹੀ ਹੋਣਗੇ ਮੈਨੂੰ ਲੱਗਦਾ ਜਿਹੜੇ ਰਾਤੀ ਬਰਤਨ ਛੱਡਦੇ ਹੋਣੇ, ਬਾਕੀ ਆਲਮੋਸਟ ਧੋ ਕੇ ਹੀ ਸੌਂਦੇ ਜੀ।
ਤੇ ਬਿਮਾਰੀ ਦਾ ਕਾਰਨ ਬਣਦੇ ਇਹ?
ਬਿਲਕੁਲ ਮੰਨਦੇ ਆ ਜੀ।
ਤੇ ਕਈ ਲੋਕਾਂ ਦੇ ਘਰਾਂ 'ਚ ਅਸੀਂ ਕਹਿੰਦੇ ਹਾਂ ਵੀ ਵਾਸਤੂ 'ਚ ਇਹ ਦੱਸਿਆ ਜਾਂਦਾ ਵੀ ਕਿਸੇ ਦੇ ਘਰ ਟੂਟੀਆਂ ਚੋਂਦੀਆਂ ਨੇ।
ਤਾਂ ਉਹਦਾ ਜਿਹੜਾ ਨੋਰਥ ਜ਼ੋਨ ਤੁਸੀਂ ਚੈੱਕ ਕਰੋਗੇ, ਉਹ ਖਰਾਬ ਹੋਊਗਾ ਜੀ। ਸਲਾਬਾ ਆ ਗਿਆ, ਟੂਟੀਆਂ ਖਰਾਬ ਹੈ, ਤਾਂ ਉਹਨਾਂ ਦੇ ਘਰਾਂ ਦੇ ਅੰਦਰ ਜਿਹੜੀਆਂ ਦੀਵਾਰਾਂ ਹੈ, ਜਿਵੇਂ ਮੰਨ ਲਓ ਨੋਰਥ ਦੀ ਦੀਵਾਰ ਹੈ, ਤੁਸੀਂ ਦੇਖੋਗੇ ਉਹਦੇ ਉੱਪਰ ਜਾਂ ਉਸ ਉੱਪਰ ਰੈੱਡ ਕਲਰ ਕੀਤਾ ਹੋਏਗਾ ਜੀ। ਜੇ ਸਾਊਥ ਹੈ ਤਾਂ ਉੱਥੇ ਵਾਈਟ ਕਲਰ ਜਾਂ ਅਸਮਾਨੀ ਕਲਰ ਕਰ ਦਿੱਤਾ ਜਾਂਦਾ, ਉਹਦੇ ਕਾਰਨ ਵੀ ਇਹ ਪ੍ਰੋਬਲਮਸ ਆ ਸਕਦੀਆਂ।
ਮਤਲਬ ਕਿ ਜੇ ਨਾਰਥ ਦੇ ਵਿੱਚ ਰੈੱਡ ਕਲਰ
ਔਰ ਸਾਊਥ ਦੇ ਵਿੱਚ ਵਾਈਟ ਜਾਂ ਫਿਰ ਅਸਮਾਨੀ ਕਲਰ ਕਰ ਦਿੱਤਾ ਜਾਏ,
ਜਾਂ ਇੱਦਾਂ ਦੀ ਕੋਈ ਚੀਜ਼ ਲੱਗੀ ਹੋਵੇ,
ਜਾਂ ਕੋਈ ਇੱਦਾਂ ਦੀ ਪੌਦਾ ਕੋਈ ਪਿਆ ਜਿਹੜਾ ਉਹ ਪਰੇਸ਼ਾਨ ਮਤਲਬ ਉਹਦੇ ਕਾਰਨ ਵੀ ਹੋ ਸਕਦਾ।
ਇਹ ਕਾਰਨ ਇੱਕ ਮੰਨਿਆ ਜਾਂਦਾ ਹੈਗਾ।
ਮੰਨਿਆ ਜਾਂਦਾ ਜੀ।
ਤੇ ਕਈ ਲੋਕੀ ਕਹਿੰਦੇ ਛੱਤ ਦੇ ਉੱਪਰ ਕੋਈ ਸਮਾਨ ਜੇ ਪਿਆ ਹੋਵੇ ਟੁੱਟਿਆ ਭੱਜਿਆ।
ਹਾਂ, ਬਿਲਕੁਲ, ਜਿਹੜਾ ਟੁੱਟਿਆ ਭੱਜਿਆ ਸਮਾਨ ਹੁੰਦਾ ਉਹਦੇ ਨਾਲ ਉਹ ਆਪਣੇ ਘਰ ਦਾ ਰਾਹੂ ਜਿਹੜਾ ਉਹ ਖਰਾਬ ਕਰ ਲੈਂਦਾ। ਰਾਹੂ ਖਰਾਬ ਹੋਣ ਕਾਰਨ ਉਹਨਾਂ ਦੇ ਘਰ ਦੇ ਵਿੱਚ ਵੈਲਥ ਨੂੰ ਲੈ ਕੇ ਸਮੱਸਿਆ ਆਉਣੀ ਆਉਣੀ ਹੈ ਜੀ। ਜਿਹੜੇ ਘਰ ਦੇ ਵਿੱਚ ਵੀ ਤੁਸੀਂ ਨੋਰਮਲੀ ਦੇਖੋਗੇ, ਅਗਰ ਟੁੱਟਿਆ ਭੱਜਿਆ ਸਮਾਨ ਕੁਛ ਵੀ ਪਿਆ ਤਾਂ ਵੈਲਥ ਨੂੰ ਲੈ ਕੇ ਉਹ ਸਮੱਸਿਆ ਨਾਲ ਘਿਰਿਆ ਹੋਊਗਾ ਉਹ ਘਰ।
ਤੇ ਹੋਰ ਤੁਸੀਂ ਕੀ ਦੱਸਣਾ ਚਾਹੋਗੇ ਇਹਦੇ ਬਾਰੇ? ਇੱਦਾਂ ਦੀ ਗੱਲ ਕੀ ਆਪਾਂ ਕਹੀਏ, ਕੀ ਕਰਨਾ ਚਾਹੀਦਾ ਆਪਣੇ ਘਰ ਦੇ ਅੰਦਰ?
ਘਰ ਦੇ ਅੰਦਰ ਜਿਵੇਂ ਇਹ ਆਪਾਂ ਇੱਕ ਪੁਰਾਣੇ ਟਾਈਮ ਤੋਂ ਸੁਣਦੇ ਆ ਰਹੇ ਹਾਂ, ਦਿਸ਼ਾ ਸੇ ਦਸ਼ਾ ਬਦਲੋ। ਅਗਰ ਤੁਸੀਂ ਘਰ ਦੀਆਂ ਦਿਸ਼ਾਵਾਂ ਆਪਣੀਆਂ ਬਦਲ ਲਈਆਂ ਤਾਂ ਸਮਝ ਲਓ ਤੁਸੀਂ ਆਪਣੀ ਦਸ਼ਾ ਵੀ ਚੇਂਜ ਕਰ ਲਈ। ਜਿਵੇਂ ਹੁਣ ਕਈ ਵਿਅਕਤੀ ਆਪਣਾ ਘਰ ਪਰਚੇਜ਼ ਕਰਦੇ ਆ, ਕਹਿੰਦੇ ਜਿਵੇਂ ਮੈਂ ਸਾਊਥ ਦਾ ਘਰ ਨਹੀਂ ਲੈਣਾ, ਬਟ ਉਹਦਾ ਜਿਹੜਾ ਲਗਨ ਹੈ ਉਹ ਗਰਮ ਗ੍ਰਹਿ ਸੂਰਿਆ, ਮੰਗਲ, ਰਾਹੂ ਦੇ ਨਾਲ ਰਿਲੇਟਡ ਹੁੰਦਾ। ਉਹ ਅਗਰ ਨੋਰਥ ਦਾ ਘਰ ਲੈ ਲੇਗਾ, ਉਹਦੇ ਘਰ ਦੇ ਵਿੱਚ ਵੀ ਸਮੱਸਿਆ ਰਹਿਣੀਆਂ ਹੀ ਰਹਿਣੀਆਂ ਜੀ।
ਤੇ ਫਿਰ ਇਹ ਤਾਂ ਗੱਲ ਬਹੁਤ ਲੋਕ ਕਹਿੰਦੇ ਆ ਵੀ ਸਾਊਥ ਦਾ ਘਰ ਲੈਣਾ ਚਾਹੀਦਾ, ਜੇ ਸਾਊਥ ਦਾ ਘਰ ਲੈਂਦੇ ਆ ਤਾਂ ਤੁਸੀਂ ਉੱਥੇ ਸ਼ੀਸ਼ਾ ਲਗਾਓ ਅੱਗੇ।
ਨਹੀਂ, ਸ਼ੀਸ਼ਾ ਸਾਊਥ ਦੇ ਘਰ ਦੇ ਅੱਗੇ ਲਗਾਉਣ ਨੂੰ ਨਹੀਂ ਕਿਹਾ ਜਾਂਦਾ, ਉਹ ਜਿਹੜਾ ਟੀ ਪੁਆਇੰਟ ਦਾ ਘਰ ਹੁੰਦਾ ਉਹਦੇ ਅੱਗੇ ਲਗਾਉਣ ਨੂੰ ਕਿਹਾ ਜਾਂਦਾ। ਸਾਊਥ ਦੇ ਟੀ ਪੁਆਇੰਟ ਦੇ ਵਿੱਚ ਇਹ ਧਾਰਨਾ ਵਾਸਤੂ ਦੇ ਅਨੁਸਾਰ ਜਦ ਟੀ ਪੁਆਇੰਟ ਦਾ ਘਰ ਸਾਹਮਣੇ ਗੱਡੀ ਆ ਗਈ ਜਾਂ ਕੋਈ ਪੈਦਲ ਆਉਂਦਾ, ਤਾਂ ਉਸ ਬੰਦੇ ਦੀ ਜਾਂ ਕਾਰ ਦੇ ਵਿੱਚ ਜਿਹੜੇ ਬੰਦੇ ਬੈਠੇ ਹੈ ਉਹਦੀ ਨੈਗੇਟਿਵਿਟੀ ਜਿਹੜੀ ਹੈ ਉਹ ਘਰ ਦੇ ਵਿੱਚ ਘੁਸ ਜਾਂਦੀ ਹੈ।
ਤੇ ਉਹ ਕੀ ਹੈ ਟੀ ਪੁਆਇੰਟ ਤੇ?
ਉਹਨੂੰ ਚੇਂਜ ਕਰਨ ਵਾਸਤੇ ਫਿਰ ਉਹ ਜਦੋਂ ਸ਼ੀਸ਼ਾ ਲਗਾਇਆ ਜਾਂਦਾ ਤਾਂ ਉਹ ਨੈਗੇਟਿਵਿਟੀ ਵਾਪਿਸ ਟੀ ਪੁਆਇੰਟ ਤੋਂ ਵਾਪਿਸ ਚੱਲ ਜਾਂਦੀ ਹੈ। ਇਸ ਲਈ ਉੱਥੇ ਸ਼ੀਸ਼ਾ ਲਗਵਾਉਣ ਨੂੰ ਕਿਹਾ ਜਾਂਦਾ।
ਤੇ ਕਈ ਜਗ੍ਹਾ ਤੇ ਕਹਿੰਦੇ ਆ ਵੀ ਪੰਚਮੁਖੀ ਹਨੂੰਮਾਨ ਜੀ ਦੀ ਫੋਟੋ ਲਗਾਈ ਜਾਂਦੀ ਹੈ ਸਾਊਥ ਵਾਲੇ ਮਕਾਨ 'ਚ।
ਸਾਊਥ ਵਾਲੇ ਮਕਾਨ 'ਚ, ਕਿਉਂਕਿ ਜਿਹੜੇ ਹਨੂੰਮਾਨ ਜੀ ਹੈ ਮੰਗਲ ਗ੍ਰਹਿ ਦੇ, ਉਹਨੂੰ ਆਪਾਂ ਗਿਣਦੇ ਹਾਂ ਵੀ ਮੰਗਲ ਗ੍ਰਹਿ ਉਹਨਾਂ ਦੇ ਅਧੀਨ ਆਉਂਦਾ। ਤਾਂ ਜੇ ਸਾਊਥ ਘਰ ਦੇ ਵਿੱਚ ਨੋਰਥ ਵਾਲਾ ਬੰਦਾ ਰਹਿ ਰਿਹਾ, ਉਹਨੂੰ ਪ੍ਰੋਬਲਮ ਦਿੰਦਾ, ਤਾਂ ਉਹਨਾਂ ਨੂੰ ਪੰਚਮੁਖੀ ਭਗਵਾਨ ਦੀ ਮੂਰਤੀ ਜਿਹੜੀ ਹੈ ਛੋਟੀ ਲਗਾਉਣ ਨੂੰ ਕਿਹਾ ਜਾਂਦਾ, ਵੱਡੀ ਨਹੀਂ ਲਗਾਉਣੀ ਚਾਹੀਦੀ।
ਤੇ ਹੋਰ ਆਪਾਂ ਤੇ ਕਿਆ ਕਰਦੇ ਹਾਂ ਵੀ ਸਾਊਥ ਦਾ ਮਕਾਨ ਤਾਂ ਕੋਈ ਵੀ ਲੈ ਕੇ ਰਾਜੀ ਨਹੀਂ ਹੈ।
ਸਰ, ਤੁਸੀਂ ਇੱਕ ਦੇਖੋ, ਅੱਜ ਦੇ ਟਾਈਮ ਅਗਰ ਆਪਾਂ ਸਾਊਥ ਏਰੀਏ ਦੇ ਵਿੱਚ ਚੱਲ ਜਾਈਏ, ਆਪਾਂ ਗੋਆ ਚੱਲ ਜਾਈਏ, ਕੇਰਲਾ ਚੱਲ ਜਾਈਏ, ਆਪਣੇ ਤੋਂ ਬਹੁਤ ਜ਼ਿਆਦਾ ਸਮਰਿੱਧ ਹੈ। ਜੇ ਸਾਊਥ ਦੇ ਮਕਾਨ ਇੰਨੇ ਖਰਾਬ ਹੁੰਦੇ ਤਾਂ ਉਹ ਜਿਹੜੇ ਰਾਜ ਹੈ ਉਹ ਆਪਣੇ ਤੋਂ ਜ਼ਿਆਦਾ ਤਰੱਕੀ ਨਾ ਕਰ ਪਾਉਂਦੇ। ਸਾਊਥ ਦਸ਼ਾ ਉਹਨਾਂ ਵਾਸਤੇ ਖਰਾਬ ਹੈ ਜਿਨ੍ਹਾਂ ਦੀ ਰਾਸ਼ੀ ਜਾਂ ਲਗਨ ਠੰਡੇ ਗ੍ਰਹਿਾਂ ਦੇ ਨਾਲ ਸੰਬੰਧਿਤ ਹੈ। ਗੁਰੂ ਆ ਗਿਆ ਜਾਂ ਬੁੱਧ ਆ ਗਿਆ, ਸ਼ੁੱਕਰ ਆ ਗਿਆ, ਅਗਰ ਇਹੋ ਜਿਹੇ ਬੰਦੇ ਸਾਊਥ ਦਾ ਮਕਾਨ ਲੈਣਗੇ, ਉਹ ਵੀ ਪ੍ਰੋਬਲਮ ਦੇ ਵਿੱਚ ਰਹਿਣਗੇ ਜੀ।
ਤੇ ਇੱਕ ਆਪਾਂ ਗੱਲ ਕਰਦੇ ਹਾਂ ਜਿਹੜੇ ਇਹ ਔਰਾ ਸਕੈਨ ਹੈਗਾ ਆ, ਇਹਦੇ ਨਾਲ ਆਪਾਂ ਜੇ ਗੱਲ ਕਰੀਏ ਕਿ ਕਿਸੇ ਦੀ ਵੈਲਥ ਬਾਰੇ ਜਾਣਨਾ ਹੋਵੇ ਵੀ ਇਹ ਕੋਲ ਪੈਸਾ ਆਊਗਾ ਜਾਂ ਨਹੀਂ ਆਊਗਾ, ਤਾਂ ਇਹ ਕਿਸ ਤਰ੍ਹਾਂ ਦੱਸੇਗਾ ਇਹ?
ਜਿਵੇਂ ਇਹਦੇ ਵਿੱਚ ਸਾਡੇ ਕੋਲੇ ਸੈਂਪਲਸ ਹੈਗੇ ਆ, ਜਿਵੇਂ ਮੈਂ ਤੁਹਾਨੂੰ ਹੁਣੇ ਜੀਓਪੈਥੀ ਦਾ ਇਹਦੇ ਵਿੱਚ ਸੈਂਪਲ ਪਾ ਕੇ ਦਿਖਾਇਆ, ਐਵੇਂ ਵੈਲਥ ਦਾ ਹੈਗਾ। ਉਹਦੇ ਵਿੱਚ ਫਿਰ ਉਹਦੀ ਕੁੰਡਲੀ ਔਰ ਇਹਦੇ ਨਾਲ ਉਹਦਾ ਵੈਲਥ ਦਾ ਦੇਖਿਆ ਜਾਂਦਾ। ਔਰ ਜੇਕਰ ਇਹ ਬੰਦ ਰਹਿੰਦਾ ਤਾਂ ਫਿਰ ਉਹਦੀ ਪਰੇਸ਼ਾਨੀ ਰਹੇਗੀ, ਅਗਰ ਇਹ ਖੁੱਲ੍ਹ ਜਾਂਦਾ ਤਾਂ ਫਿਰ ਉਹਦੀ ਵੈਲਥ ਦੀ ਪ੍ਰੋਬਲਮ ਕੁਝ ਟਾਈਮ ਵਾਸਤੇ ਆਉਂਦੀ ਹੈ।
ਕਿਉਂਕਿ ਵੈਲਥ ਵਾਸਤੇ ਜਿਹੜੀ ਵਾਸਤੂ ਸ਼ਾਸਤਰ ਨੂੰ ਮੰਨਿਆ ਜਾਂਦਾ ਕਿ ਵੈਲਥ ਜਿਹੜੀ ਹੈਗੀ ਹੈ ਔਰ ਹੈਲਥ ਜਿਹੜੀ ਹੈਗੀ ਹੈ ਉਹ ਠੀਕ ਰਹੇ, ਹੈ ਨਾ?
ਹਾਂ, ਬਿਲਕੁਲ ਜੀ।
ਤੇ ਜਦੋਂ ਇਹ ਹੁਣ ਕਹਿੰਦੇ ਵੀ ਜੇ ਕਿਤੇ ਖਰਾਬ ਵਾਸਤੂ ਤੋੜ ਦਿੰਦੇ ਸੀਗੇ ਪਹਿਲਾਂ।
ਪਹਿਲੇ ਕੀ ਹੁੰਦਾ ਸੀਗਾ, ਪਹਿਲੇ ਜਦ ਵੀ ਕਿਸੇ ਘਰ ਦਾ ਨੋਰਥ ਦੇ ਵਿੱਚ ਮੰਨ ਲਓ ਕਿਚਨ ਬਣ ਗਈ ਜਾਂ ਆਪਣਾ ਵਾਸ਼ਰੂਮ ਬਣ ਗਿਆ, ਸਪੋਜ਼ ਕਰੋ ਕਿਚਨ ਦੇ ਵਿੱਚ ਨੋਰਥ ਦੇ ਅੰਦਰ ਉਹਨਾਂ ਨੇ ਗੈਸ ਦਾ ਚੁੱਲ੍ਹਾ ਰੱਖਿਆ ਹੋਇਆ ਔਰ ਸਾਊਥ ਦੇ ਵਿੱਚ ਉਹਨਾਂ ਨੇ ਪਾਣੀ ਦੀਆਂ ਟੂਟੀਆਂ ਵਾਸਤੇ ਜਗ੍ਹਾ ਛੱਡੀ ਹੋਈ ਹੈ, ਬਰਤਨ ਧੋਣ ਵਾਸਤੇ ਜਾਂ ਹੱਥ ਧੋਣ ਵਾਸਤੇ ਜੋ ਵੀ ਹੈ। ਉਹਨਾਂ ਘਰਾਂ ਦੇ ਅੰਦਰ ਪਹਿਲੇ ਕੀ ਕਰਦੇ ਸੀ, ਉਹਨੂੰ ਤੁੜਵਾ ਦਿੰਦੇ ਸੀਗੇ। ਬਟ ਇਹ ਨਵੀਂ ਟੈਕਨੀਕ ਜੋ ਜਰਮਨ ਦੀ ਆਈ ਹੈ, ਇਹਦੇ ਵਿੱਚ ਉਸ ਹਿਸਾਬ ਨਾਲ ਹੀ ਕੰਮ ਕਰਾਇਆ ਜਾਂਦਾ। ਇਹਦੇ ਸਾਡੇ ਕੋਲ ਰੋਡਸ ਆਉਂਦੀਆਂ। ਆਪਾਂ ਪੁਰਾਣੇ ਟਾਈਮ ਦੇ ਵਿੱਚ ਦੇਖਦੇ ਸੀਗੇ ਵੀ ਪੁਰਾਣੇ ਟਾਈਮ ਦੇ ਜਿਹੜੇ ਘਰ ਸੀਗੇ ਉਹ ਗੋਬਰ ਦੇ ਨਾਲ ਆਪਾਂ ਕਰਕੇ ਉਹਦੀ ਦੀਵਾਰਾਂ ਦਵੂਰਾਂ ਸਾਰੀਆਂ ਉਹਦੇ ਨਾਲ ਕਰਦੇ ਸੀ। ਤਾਂ ਪੁਰਾਣੇ ਟਾਈਮ ਦੇ ਵਿੱਚ ਤੁਸੀਂ ਅਗਰ ਆਪਾਂ ਪੁਰਾਣੇ ਟਾਈਮ 'ਚ ਜਾਂਦੇ ਹਾਂ ਤਾਂ ਉੱਥੇ ਨਾ ਤਾਂ ਕਦੇ ਘੱਟ ਬਿਮਾਰੀਆਂ ਬੜੀਆਂ ਘੱਟ ਹੁੰਦੀਆਂ ਸੀਗੀਆਂ। ਉਹਦਾ ਸਿਰਫ ਆਹੀ ਰੀਜ਼ਨ ਸੀਗਾ, ਉੱਥੇ ਜਿਹੜੀ ਪੋਜ਼ੀਟਿਵਿਟੀ ਹੈ ਉਹਨੂੰ ਦੂਰ ਕਰਨ ਵਾਸਤੇ ਅਸੀਂ ਜਿਹੜੀਆਂ ਰੋਡਸ ਤਿਆਰ ਕੀਤੀਆਂ, ਉਹਦੇ 'ਚ ਗਾਂ ਦੇ ਬਛੜੇ ਦਾ ਗੋਬਰ ਹੈ, ਰੁਦਰਾਕਸ਼ ਹੈ, ਔਰ ਇਹਦੇ 'ਚ ਬੜੀਆਂ ਚੀਜ਼ਾਂ ਜਿਹੜੀਆਂ ਪੋਜ਼ੀਟਿਵਨੈਸ ਘਰਾਂ ਨੂੰ ਦਿੰਦੀਆਂ, ਉਹ ਅਸੀਂ ਇਹਦੇ ਵਿੱਚ ਪਾ ਕੇ ਉਹਨਾਂ ਘਰਾਂ ਦੀ ਨੈਗੇਟਿਵਿਟੀ ਦੂਰ ਕਰ ਦਿੰਦੇ ਹਾਂ। ਉਸ ਤੋਂ ਬਾਅਦ ਉਸ ਘਰ ਦੇ ਵਿੱਚ ਨਾ ਕਿਸੇ ਵਾਸ਼ਰੂਮ ਦੇ ਤੋੜਨ ਦੀ ਲੋੜ ਹੈ, ਨਾ ਕਿਸੇ ਕਿਚਨ ਦੇ, ਨਾ ਕੋਈ ਦੀਵਾਰ ਤੋੜਨ ਦੀ ਲੋੜ ਹੈ। ਪਹਿਲਾਂ ਦੀਵਾਰਾਂ ਤੁੜਵਾ ਦਿੰਦੇ ਸੀ ਜਾਂ ਕਿਚਨ ਜਾਂ ਵਾਸ਼ਰੂਮ ਤੁੜਵਾਉਂਦੇ ਸੀ ਤਾਂ ਖਰਚਾ ਬਹੁਤ ਆਉਂਦਾ ਸੀਗਾ। ਹੁਣ ਇਹਦੇ 'ਚ ਖਰਚਾ ਇੱਕ ਤਾਂ ਮਿਨੀਮਮ ਖਰਚਾ ਹੋ ਗਿਆ, ਕੋਈ ਜ਼ਿਆਦਾ ਖਰਚਾ ਨਹੀਂ ਅਸੀਂ ਕਰਵਾਉਂਦੇ ਲੋਕਾਂ ਦਾ। ਔਰ ਦੂਸਰਾ ਹੈ ਇਹਦੇ ਨਾਲੋਂ ਨੈਗੇਟਿਵਿਟੀ ਜਿਹੜੀ ਹੈ ਪੂਰੀ ਦੀ ਪੂਰੀ ਦੂਰ ਹੋ ਜਾਂਦੀ ਹੈ ਉਸ ਘਰ ਦੇ ਵਿੱਚ ਔਰ ਉਹਨੂੰ ਵਧੀਆ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ।
ਇੱਕ ਗੱਲ ਹੋਰ ਹੈ ਕਿ ਤੁਸੀਂ ਕੋਈ ਦੱਸੋ ਕਿਤੇ ਜਿੱਥੇ ਤੁਸੀਂ ਜਾ ਕੇ ਨੈਗੇਟਿਵਿਟੀ ਦੂਰ ਕਰਕੇ ਆਏ ਆ, ਇੱਦਾਂ ਦੀ ਕੋਈ ਕਦੋਂ ਸਾਨੂੰ ਕਹਾਣੀ ਦੱਸੋ ਕਿੱਥੇ ਕਿੱਥੇ ਹੋਇਆ
ਹੁਣੇ ਇੱਕ ਬੱਦੀ ਮੈਂ ਇੱਕ ਫੈਕਟਰੀ ਦਾ ਵਾਸਤੂ ਕਰਨ ਗਿਆ ਸੀਗਾ, ਉੱਥੇ ਬਾਕੀ ਸਾਰਾ ਕੁਝ ਓਕੇ ਆ ਰਿਹਾ ਸੀਗਾ। ਉਹਨਾਂ ਦੀ ਇੱਕ ਮਸ਼ੀਨ ਸੀ ਜਿਹੜੀ ਹਰ 2, 4, 6 ਮਹੀਨੇ ਬਾਅਦ ਖਰਾਬ ਹੋ ਜਾਂਦੀ ਸੀ। ਉਹ ਬੈਂਗਲੌਰ ਤੋਂ ਇੰਜੀਨੀਅਰ ਆਉਂਦਾ ਸੀ, ਉਹ 5-4 ਦਿਨਾਂ 'ਚ ਠੀਕ ਠੂਕ ਕਰਕੇ ਜਾਂਦਾ ਔਰ 2-3 ਮਹੀਨੇ ਬਾਅਦ ਉਹ ਫਿਰ ਖਰਾਬ ਹੋ ਜਾਂਦੀ ਸੀਗੀ। ਉਸ ਤੋਂ ਬਾਅਦ ਜਦ ਮੈਂ ਉਹ ਚੈੱਕ ਕੀਤਾ ਤਾਂ ਮਸ਼ੀਨ 'ਤੇ ਜਾ ਕੇ ਇਹ ਖੁੱਲ੍ਹ ਗਿਆ। ਜਦ ਮੈਂ ਉਹਦਾ ਸੈਂਪਲ ਪਾ ਕੇ IR -IR ਦਾ, ਉੱਥੇ ਜਾ ਕੇ ਉਹ ਖੁੱਲ੍ਹਣਾ ਸ਼ੁਰੂ ਹੋ ਗਿਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਇਹਦੇ ਨੋਰਥ ਦੀ ਜਗ੍ਹਾ ਉੱਪਰ ਕੋਈ ਰੈੱਡ ਕਲਰ ਦੀ ਚੀਜ਼ ਹੈ ਜਾਂ ਇੱਦਾਂ? ਕਹਿੰਦੇ ਨਹੀਂ, ਸਾਡੇ ਕੋਈ ਰੈੱਡ ਕਲਰ ਦੀ ਚੀਜ਼ ਨਹੀਂ ਰੱਖੀ ਹੋਈ। ਬਟ ਅਸੀਂ ਉੱਪਰ ਜਾ ਕੇ ਦੇਖਿਆ ਤਾਂ ਉਹਨਾਂ ਦੇ ਉੱਪਰ ਇੱਕ ਰੈੱਡ ਕਲਰ ਦਾ ਡਰੰਮ ਪਿਆ ਹੋਇਆ ਸੀਗਾ ਜੀ। ਮੈਂ ਉਹਨੂੰ ਦੂਰ ਕਰਵਾਇਆ, ਫਿਰ ਉਹਨੂੰ ਪੁੱਛਿਆ ਇੱਥੇ ਅਜੇ ਵੀ ਨੈਗੇਟਿਵਿਟੀ ਆ ਰਹੀ ਹੈ ਡਰੰਮ ਨੂੰ ਦੂਰ ਰੱਖਣ ਤੋਂ ਬਾਅਦ ਵੀ। ਤਾਂ ਉਹਨਾਂ ਨੇ ਕਿਹਾ ਇੱਥੇ ਸਾਡਾ ਇੱਕ ਮਜ਼ਦੂਰ ਹੈ, ਛੱਤ ਤੋਂ ਨੀਚੇ ਕੁੱਦ ਕੇ ਉਹਨੇ ਆਤਮ ਹੱਤਿਆ ਕਰ ਲਈ ਸੀਗੀ। ਤਾਂ ਜਦ ਮੈਂ ਉੱਥੇ ਰੋਡਸ ਵੋਟਸ ਜੋ ਵੀ ਆਪਣਾ ਟਰੀਟਮੈਂਟ ਅਸੀਂ ਕੀਤਾ, ਉਸ ਤੋਂ ਬਾਅਦ ਅੱਜ 4 ਤੋਂ 5 ਸਾਲ ਹੋ ਗਏ, ਉਹ ਮਸ਼ੀਨ ਬਿਲਕੁਲ ਰੈਗੂਲਰ, ਬਿਲਕੁਲ ਠੀਕ ਠਾਕ ਚੱਲ ਰਹੀ।
ਤੇ ਹੋਰ ਕਿਸੇ ਮਕਾਨ ਦਾ ਹੋਵੇ, ਕੋਈ ਮਕਾਨ 'ਚ ਗਏ ਹੋ?
ਹਾਂ, ਬਹੁਤ ਮਕਾਨਾਂ ਦਾ ਕੀਤਾ ਜੀ। ਇੱਕ ਇਹਦੇ 'ਚ ਇੱਕ ਵਾਰੀ ਤਾਂ ਇੱਕ ਬੰਦੇ ਨੇ ਬੜਾ ਡਰਾਇਆ ਸਾਨੂੰ। ਮੈਂ ਡੇਰਾਬੱਸੀ ਕਿਸੇ ਦੇ ਘਰ ਦਾ ਵਾਸਤੂ ਕਰਕੇ ਆਇਆ। ਵਾਸਤੂ ਕਰਨ ਤੋਂ ਬਾਅਦ ਆਇਆ, ਉਹ ਮੈਨੂੰ ਆ ਕੇ ਕਹਿੰਦਾ, ਫੋਨ ਆਇਆ, ਕਹਿੰਦਾ ਜੀ ਮੇਰੇ ਘਰ ਤਾਂ ਮੇਰੀ ਵਾਈਫ ਨੂੰ ਪੈਰਾਲਾਈਸਿਸ ਦਾ ਅਟੈਕ ਹੋ ਗਿਆ। ਮੈਂ ਵੀ ਘਬਰਾ ਗਿਆ, ਮੈਂ ਕਿਹਾ ਯਾਰ ਮਤਲਬ ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਬਟ ਮੈਂ 2-3 ਦਿਨ ਬਾਅਦ ਉਹਦੇ ਘਰ ਗਿਆ ਤਾਂ ਉਹਦੀ ਵਾਈਫ ਚਾਹ ਦਾ ਕੱਪ ਲੈ ਕੇ ਆਈ। ਮੈਂ ਕਿਹਾ ਯਾਰ ਤੂੰ ਕਹਿ ਰਿਹਾ ਸੀਗਾ ਮੇਰੀ ਵਾਈਫ ਨੂੰ ਪੈਰਾਲਾਈਸਿਸ ਦਾ ਅਟੈਕ ਹੋ ਗਿਆ। ਕਹਿੰਦਾ ਨਹੀਂ ਭਾਜੀ, ਮੈਂ ਤੁਹਾਨੂੰ ਦੁਬਾਰਾ ਬੁਲਾਉਣਾ ਚਾਹੁੰਦਾ ਸੀਗਾ। ਤਾਂ ਹਾਂ, ਲੇਕਿਨ ਰਿਜ਼ਲਟ ਜਿਹੜੇ ਇਹਦੇ ਪੋਜ਼ੀਟਿਵ ਮਿਲੇ ਆ।
ਅੱਛਾ,
ਔਰ ਬੜੀਆਂ ਐਗਜ਼ਾਮਪਲਸ ਹੈਗੀਆਂ। ਘੱਟੋ ਘੱਟ ਵੀ ਮੈਂ ਹੁਣੇ ਬੰਬੇ ਕਿਸੇ ਦਾ ਕਰਕੇ ਆਇਆ ਵਾਸਤੂ, ਉਹਨਾਂ ਦੇ ਘਰ ਦੇ ਵਿੱਚ ਇੱਕ ਬਜ਼ੁਰਗ ਬਿਮਾਰ ਸੀਗਾ ਜੀ। ਉਹ ਕਹਿ ਰਹੇ ਸੀ ਜਾਂ ਤਾਂ ਇੱਕ ਪਾਸਾ ਹੋ ਜਾਏ ਜਾਂ ਛੁਟਕਾਰਾ ਮਿਲ ਜੇ ਜਾਂ ਠੀਕ ਹੋ ਜਾਣ, ਲੇਕਿਨ ਉਹਨਾਂ ਦੀ ਏਜ ਐਸੇ ਹਿਸਾਬ ਦੀ ਸੀਗੀ। ਜਦ ਅਸੀਂ ਉਹਨਾਂ ਦਾ ਟਰੀਟਮੈਂਟ ਕੀਤਾ ਤਾਂ 15-20 ਦਿਨ ਦੇ ਬਾਅਦ ਉਹਨਾਂ ਨੂੰ ਛੁਟਕਾਰਾ ਮਿਲ ਗਿਆ ਜੀ।
ਤੇ ਕੀ ਨਿਕਲਿਆ ਉੱਥੇ?
ਉੱਥੇ ਜਦ ਜੀਓਪੈਥਿਕ ਅਸੀਂ ਚੈੱਕ ਕੀਤਾ ਤਾਂ ਉੱਥੇ ਜੀਓਪੈਥਿਕ ਇੱਕ ਲਾਈਨ ਆਉਂਦੀ ਹੈ ਜਿਹੜੀ ਸਾਨੂੰ ਨਜ਼ਰ ਨਹੀਂ ਆਉਂਦੀ। ਉਹਨਾਂ ਦੇ ਜਿੱਥੇ ਬਜ਼ੁਰਗ ਉਹਨਾਂ ਦੇ ਸੋ ਰਹੇ ਸੀ, ਉੱਥੇ ਉਹ ਬੈੱਡਰੂਮ ਦੇ ਵਿੱਚ ਉਹ ਜੀਓਪੈਥਿਕ ਜਿਹੜੀ ਸੀਗੀ ਉਹ ਲਾਈਨ ਆ ਰਹੀ ਸੀਗੀ।
ਉਹਦਾ ਟ੍ਰੀਟਮੈਂਟ ਕੀ ਕੀਤਾ?
ਟਰੀਟਮੈਂਟ ਉੱਥੇ ਰੋਡਸ ਲਗਾਈਆਂ ਸੀ ਜੀ ਔਰ ਕੁਝ ਪਿਰਾਮਿਡਸ ਆਉਂਦੇ ਆ ਸਾਡੇ, ਉਹਨਾਂ ਨੂੰ ਲਗਾਇਆ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਪਹਿਲੇ ਜਿਹੜਾ ਪਰੇਸ਼ਾਨ ਰਹਿ ਰਹੇ ਸੀ, ਇੱਕ ਤਾਂ ਬਜ਼ੁਰਗ ਕਾਰਨ ਰਹਿ ਰਹੇ ਸੀ, ਦੂਜਾ ਉਹ ਆਪਣੇ ਫਾਈਨਾਂਸ ਕਾਰਨ ਰਹਿ ਰਹੇ ਸੀਗੇ। ਔਰ ਅੱਜ ਦੇ ਟਾਈਮ ਉਹ ਬਿਲਕੁਲ ਸੈਟਿਸਫੈਕਸ਼ਨ ਹੈਗੇ ਆ। ਅੱਜ ਵੀ ਉਹਨਾਂ ਦੇ ਕੋਈ ਵਿਜ਼ਿਟ ਕਰਵਾਉਣੀ ਹੁੰਦੀ ਤਾਂ ਇੱਥੇ ਮੈਨੂੰ ਫੋਨ ਕਰਕੇ ਸਪੈਸ਼ਲ ਬੁਲਾਉਂਦੇ ਆ ਜੀ।
ਹੂੰ ਤੇ ਜਿਹੜਾ ਵਿਆਹ ਸ਼ਾਦੀ ਕਰਾਉਣੀ ਹੋਵੇ ਬੰਦੇ ਨੇ, ਤਾਂ ਅਗਰ ਉਹਦਾ ਘਰ ਠੀਕ ਨਹੀਂ ਹੈ, ਆਪਾਂ ਕਹੀਏ ਘਰ ਜਿਹੜੀ ਆਪਾਂ ਲਗਾਉਂਦੇ ਉਹਦਾ ਵਾਸਤੂ ਠੀਕ ਨਹੀਂ ਹੈ, ਤਾਂ ਉਹ 'ਚ ਵੀ ਪ੍ਰੋਬਲਮ ਪੈਂਦੀ ਕੋਈ?
ਬਿਲਕੁਲ ਪੈਂਦੀ ਸਰ। ਵਾਸਤੂ ਦੇ ਇਹਦੇ ਵਿੱਚ ਅਸੀਂ ਇਹ ਵੀ ਦੇਖਿਆ ਜਾਂਦਾ, ਇਹਦੇ 'ਚ ਸੈਂਪਲ ਹੈਗੇ ਆ, ਤੁਹਾਨੂੰ ਮੈਂ ਦਿਖਾਉਂਦਾ।
ਜਿਵੇਂ ਕਈਆਂ ਦੀ ਮੈਰਿਜ ਲਵ ਮੈਰਿਜ ਹੋਏਗੀ, ਅਰੇਂਜ ਮੈਰਿਜ ਹੋਏਗੀ, ਸਕਸੈਸ ਮੈਰਿਜ ਹੋਏਗੀ, ਨਹੀਂ ਹੋਏਗੀ। ਇਹਦੇ ਵਿੱਚ ਸਾਡੇ ਕੋਲ ਸੈਂਪਲ ਹੈ। ਅਸੀਂ ਡੇਟ ਆਫ ਬਰਥ ਤੋਂ ਇਲਾਵਾ ਜਦ ਡੇਟ ਆਫ ਬਰਥ ਦੇ ਹਿਸਾਬ ਨਾਲ ਮਿਲਾਉਂਦੇ ਹਾਂ ਜਾਂ ਨੰਬਰੋਲੋਜੀ ਦੇ ਹਿਸਾਬ ਨਾਲ ਮਿਲਾਉਂਦੇ ਹਾਂ, ਉਸ ਤੋਂ ਬਾਅਦ ਅਸੀਂ ਇਹਦੇ ਨਾਲ ਵੀ ਉਹਨੂੰ ਚੈੱਕ ਕਰਦੇ ਹਾਂ ਵੀ ਉਹਦੀ ਜਿਹੜੀ ਮੈਰਿਜ ਆ ਉਹ ਕਿੱਦਾਂ ਚੱਲੂਗੀ। ਇਹਦੇ ਨਾਲ ਬਾਕੀ ਵਾਸਤੂ ਦਾ ਔਰ ਮੈਰਿਜ ਦਾ ਬਹੁਤ ਗਹਿਰਾ ਸੰਬੰਧ ਹੈ। ਜਿਵੇਂ ਤੁਸੀਂ ਕਹਿ ਲਓ ਵੀ ਉਹਨਾਂ ਦਾ ਜੇਕਰ ਨਵੇਂ ਜਿਹੜੇ ਦੁਲਹਾ ਦੁਲਹਨ ਹੈ, ਉਹਨਾਂ ਦੇ ਰੂਮ ਦੀ ਡਾਇਰੈਕਸ਼ਨ ਅਗਰ ਗਲਤ ਦਿਸ਼ਾ ਦੇ ਵਿੱਚ ਹੋਏਗੀ ਔਰ ਗਲਤ ਦਿਸ਼ਾ ਦੇ ਵਿੱਚ ਉਹ ਸੋ ਰਹੇ ਆ, ਤਾਂ ਉਹਨਾਂ ਦੇ ਵਿੱਚ 100% ਪ੍ਰੋਬਲਮ ਆਏਗੀ ਉਹਨਾਂ ਦੇ ਰਿਲੇਸ਼ਨਸ।
ਨਹੀਂ ਭਾਬੀ, ਉਹਨਾਂ ਦਾ ਇਹ ਜਿਹੜੀ ਸਾਰੀ ਚੀਜ਼ ਹੈ, ਉਹਨਾਂ ਦਾ ਜਿਹੜਾ ਟੇਵਾ ਹੈਗਾ ਉਹ ਦੇਖ ਕੇ ਪਤਾ ਚੱਲੇਗਾ ਜਾਂ ਇਸ ਤੇ ਪਤਾ ਚੱਲ ਜਾਏਗਾ?
ਇਸ ਤੋਂ ਵੀ ਪਤਾ ਚੱਲ ਜਾਂਦਾ, ਲੇਕਿਨ ਅਸੀਂ ਫਿਰ ਵੀ ਉਹਨੂੰ ਤਿੰਨ ਤਰੀਕਿਆਂ ਦੇ ਨਾਲ ਮਿਲਾਉਂਦੇ ਹਾਂ। ਇੱਕ ਤਾਂ ਵਾਸਤੂ ਦੇ ਨਾਲ, ਨੰਬਰੋਲੋਜੀ ਦੇ ਹਿਸਾਬ ਨਾਲ ਔਰ ਵੈਦਿਕ ਦੇ ਹਿਸਾਬ ਨਾਲ। ਫਿਰ ਤਿੰਨੋਂ ਚੀਜ਼ਾਂ 'ਤੇ ਅਸੀਂ ਦੇਖਦੇ ਹਾਂ ਕਿੱਧਰ ਪੋਜ਼ੀਟਿਵ ਹੈ, ਉਸ ਹਿਸਾਬ ਨਾਲ ਉਹਨੂੰ ਅਸੀਂ ਸੁਜੈਸਟ ਕਰਦੇ ਹਾਂ ਵੀ ਤੁਸੀਂ ਇੱਦਾਂ ਕਰੋ। ਤਾਂ
ਤੇ ਅਮੂਮਨ ਕਿੱਦਾਂ ਦਾ ਮਕਾਨ ਹੋਣਾ ਚਾਹੀਦਾ, ਕਿੱਧਰ ਨੂੰ ਹੋਣਾ ਚਾਹੀਦਾ ਜੇ ਆਪਾਂ ਗੱਲ ਕਰਦੇ ਹਾਂ?
ਦੇਖੋ, ਉਹੀ ਹੈ ਜਿਵੇਂ ਨੋਰਮਲੀ ਸਰ ਉਹੀ ਆ ਜਾਂਦਾ, ਜਿਵੇਂ ਮੰਨ ਲਓ ਆਪਾਂ ਕਿਸੇ ਨੇ ਨੋਰਥ ਦਾ ਘਰ ਲੈਣਾ ਤਾਂ ਉਹਦਾ ਜਿਹੜਾ ਲਗਨ ਹੈ ਉਹ ਗੁਰੂ ਦੇ ਨਾਲ ਸੰਬੰਧਿਤ ਹੋਣਾ ਚਾਹੀਦਾ, ਬੁੱਧ ਦੇ ਨਾਲ ਸੰਬੰਧਿਤ ਹੋਣਾ ਚਾਹੀਦਾ, ਸ਼ੁੱਕਰ ਦੇ ਨਾਲ ਸੰਬੰਧਿਤ ਹੋਣਾ ਚਾਹੀਦਾ।
ਨਾਰਮਲੀ।
ਜੇਕਰ ਉਹਦਾ ਲਗਨ ਸੂਰਿਆ, ਮੰਗਲ, ਰਾਹੂ ਦੇ ਨਾਲ ਸੰਬੰਧਿਤ ਹੈ ਤਾਂ ਉਹਨੂੰ ਨੋਰਥ ਜ਼ੋਨ ਦਾ ਘਰ ਵੀ ਸੂਟ ਨਹੀਂ ਕਰੇਗਾ। ਆਪਾਂ ਅੱਜ ਕਹਿੰਦੇ ਸਾਊਥ ਦਾ ਘਰ ਲੋਕੀ ਲੈਣ ਦੇ ਵਿੱਚ ਕਰਦੇ ਵੀ ਸਾਊਥ ਦਾ ਘਰ ਨਹੀਂ ਲੈਣਾ, ਬਟ ਤੁਸੀਂ ਇਹ ਦੇਖੋ ਕਿ ਸਾਊਥ ਨੋਰਥ ਦੇ ਜਿੰਨੇ ਵੀ ਘਰ ਹੈ, ਤੁਸੀਂ ਉਹਨਾਂ ਨੂੰ ਜਾ ਕੇ ਮਿਲ ਕੇ ਦੇਖੋ ਕਿ ਨੋਰਥ ਦੇ ਘਰਾਂ ਦੇ ਵਿੱਚ ਰਹਿਣ ਵਾਲੇ ਸਾਰੇ ਲੋਕ ਸੁਖੀ ਹੈ। ਉਹਦੇ ਤੁਹਾਨੂੰ ਮਤਲਬ 50% ਬੰਦੇ ਇਹੋ ਜਿਹੇ ਮਿਲਣਗੇ ਜਿਨ੍ਹਾਂ ਨੂੰ ਵੈਲਥ ਔਰ ਹੈਲਥ ਦੀ ਪ੍ਰੋਬਲਮ ਹੋਏਗੀ। ਉਹਦਾ ਸਿਰਫ ਆਹੀ ਰੀਜ਼ਨ ਹੈ, ਉਹਨਾਂ ਦੀ ਜਿਹੜੀ ਲਗਨ ਜਿਹੜਾ ਹੈਗਾ ਉਹ ਸੂਰਿਆ, ਮੰਗਲ ਜਾਂ ਰਾਹੂ ਦੇ ਨਾਲ ਰਿਲੇਟਡ ਹੋਊਗਾ।
ਇੱਕ ਗੱਲ ਬਹੁਤ ਹੁੰਦੀ, ਪੂਰਬ ਦਾ ਮਕਾਨ ਕਹਿੰਦੇ ਬਹੁਤ ਵਧੀਆ ਹੁੰਦਾ ਹੈ। ਪੂਰਬ ਦਾ ਮਕਾਨ ਨੂੰ ਹਰ ਕੋਈ ਹੁੰਦਾ ਵੀ ਸੂਰਜ ਦੀ ਰੋਸ਼ਨੀ ਸਿੱਧੀ ਪੈਂਦੀ ਹੈ, ਲੋਕੀ ਜਿੰਨੇ ਵੀ ਜਾਂਦੇ ਨੇ ਵੀ ਪੂਰਬ ਦਾ ਮਕਾਨ ਜੀ, ਪੂਰਬ ਦਾ ਮਕਾਨ ਜੀ।
ਸਰ ਉਹੀ ਹੈ, ਜਿੱਥੇ ਸੂਰਿਆ ਦਾ ਜਿੱਥੇ ਰਹੇਗਾ ਆਪਣਾ ਪ੍ਰਭਾਵ ਰਹੇਗਾ ਜੀ, ਅਗਰ ਉਹਨਾਂ ਦੀ ਰਾਸ਼ੀ ਨੋਰਥ ਦੇ ਨਾਲ ਹੈ ਤਾਂ ਉਹ ਵੀ ਪਰੇਸ਼ਾਨੀ ਤੁਹਾਨੂੰ ਪਰੇਸ਼ਾਨ ਦਿਖੂਗੀ ਜੀ। ਸਿੱਧੀ ਧੁੱਪ ਆਉਂਦੀ ਹੈ, ਲੇਕਿਨ ਜੇ ਨੋਰਥ ਦੀ ਹੈ ਤਾਂ ਨੋਰਥ ਪਾਣੀ ਮੰਗਦਾ ਜੀ, ਉਹਨੂੰ ਆਪਾਂ ਧੁੱਪ ਦਊਂਗੇ, ਪਾਣੀ ਦੀ ਜਗ੍ਹਾ 'ਤੇ ਠੰਡੀ ਜਗ੍ਹਾ 'ਤੇ ਧੁੱਪ ਦਊਂਗੇ ਤਾਂ ਉਹ ਪ੍ਰੋਬਲਮ ਆਟੋਮੈਟਿਕਲੀ ਆਊਗੀ।
ਆਊਗੀ। ਤੁਸੀਂ ਕਿੱਦਾਂ ਜਾਣਦੇ ਵੀ ਜਿਹੜਾ ਮਕਾਨ ਹੈ ਅਮੂਮਨ ਕਿੱਦਾਂ ਦਾ ਹੋਣਾ ਚਾਹੀਦਾ, ਤੁਹਾਡਾ ਵਾਸਤੂ ਜਿਹੜਾ ਕਹਿੰਦਾ ਹੈਗਾ ਸਿੰਪਲ?
ਸਰ ਵਾਸਤੂ ਪਹਿਲੇ ਤਾਂ ਕਿਆ ਹੁੰਦਾ ਸੀ, ਪਹਿਲੇ ਤਾਂ ਜਿਹੜੇ ਵੀ ਵਾਸਤੂ ਸ਼ਾਸਤਰ ਸੀ ਉਹ ਕੁੰਡਲੀ ਜਾਂ ਹੋਰ ਕੁਛ ਦੇਖ ਕੇ ਨਹੀਂ ਕਰਦੇ ਸੀ। ਉਹ ਸਭ ਦੇ ਦਿਮਾਗ ਦੇ ਵਿੱਚ ਆਪਣੇ ਬਿਠਾਤਾ ਵੀ ਨੋਰਥ ਦਾ ਘਰ ਹੋਏ ਜਾਂ ਈਸਟ ਦਾ ਘਰ ਹੋਏ ਉਹ ਵਧੀਆ ਹੁੰਦਾ। ਪਰ ਜਦ ਲੋਕਾਂ ਨੂੰ ਦੇਖਿਆ, ਹੁਣੇ ਮੇਰਾ ਇੱਕ ਕਲਾਇੰਟ ਹੈ ਜੀ, ਉਹਦਾ ਘਰ ਟੀ ਪੁਆਇੰਟ 'ਤੇ ਹੈ। ਉਹ ਅੱਜ ਦੇ ਟਾਈਮ ਮੇਰੇ ਹਿਸਾਬ ਦੇ ਨਾਲ 8 ਤੋਂ 10 ਹਜ਼ਾਰ ਕਰੋੜ ਰੁਪਏ ਦਾ ਮਾਲਕ ਹੋਊਗਾ ਜੀ। ਔਰ ਚੰਡੀਗੜ੍ਹ ਦੇ ਅੰਦਰ ਇਹੋ ਜਿਹਾ ਕੋਈ ਸੈਕਟਰ ਨਹੀਂ ਹੈ ਜਿੱਥੇ ਉਹਦੀ ਕੋਠੀ ਨਾ ਹੋਏਗੀ। ਪਰ ਉਹ ਅੱਜ ਵੀ 10 ਮਰਲੇ ਦੀ ਫਸਟ ਫਲੋਰ 'ਤੇ ਟੀ ਪੁਆਇੰਟ 'ਤੇ ਰਹਿ ਰਿਹਾ ਜੀ। ਉਹਨੂੰ ਟੀ ਪੁਆਇੰਟ ਵੀ ਸ਼ੂਟ ਕਰ ਰਿਹਾ।
ਔਰ ਉਹਦਾ ਘਰ ਜਿਹੜਾ ਤੁਸੀਂ ਦੇਖੋਗੇ ਤਾਂ ਆਪਣਾ ਵੈਸਟ ਫੇਸਿੰਗ ਹੈ, ਸਾਊਥ ਵੈਸਟ ਫੇਸਿੰਗ ਹੈ, ਤੇ ਉਸ ਦੇ ਬਾਵਜੂਦ ਵੀ ਉਹਦੇ ਮਤਲਬ ਪੂਰਾ ਸਿਸਟਮ ਚੱਲ ਰਿਹਾ।
ਹੂੰ ਹੂੰ। ਤੇ ਗੱਡੀ ਗੁੱਡੀ ਕਹਿੰਦੇ ਖਰੀਦਣੀ ਹੋਵੇ ਫਿਰ?
ਗੱਡੀ ਵੀ ਸਰ ਤੁਸੀਂ ਆਪਣੇ ਨਾਮ ਦੇ ਹਿਸਾਬ ਨਾਲ, ਨੰਬਰੋਲੋਜੀ ਦੇ ਹਿਸਾਬ ਨਾਲ ਤੁਸੀਂ ਖਰੀਦੋਗੇ, ਠੀਕ ਰਹੋਗੇ ਜੀ। ਉਹਦੇ 'ਚ ਅਗਰ ਤੁਸੀਂ 4 ਨੰਬਰ ਔਰ 8 ਨੰਬਰ ਕਾਰ ਤੁਸੀਂ ਕਿਸੇ ਦੀ ਵੀ ਲਓਗੇ ਉਹਨਾਂ ਦੇ ਜਾਂ ਦੇਖੋਗੇ ਤਾਂ ਉਹਨਾਂ ਦੇ ਨੋਰਮਲੀ ਕਾਰਾਂ ਨਾਲੋਂ ਐਕਸੀਡੈਂਟ ਜ਼ਿਆਦਾ ਹੁੰਦੇ।
ਹੂੰ
ਤੁਸੀਂ ਕਦੇ ਵੀ ਇਸ ਗੱਲ ਨੂੰ ਨੋਟ ਕਰੋਗੇ ਤਾਂ ਜਿਹੜੇ ਡਿਜਿਟ ਹੁੰਦੇ ਆ, ਜਿਵੇਂ ABC ਵਾਲੇ ਨਹੀਂ ਗਿਣਦੇ, ਜਿਵੇਂ ਚੰਡੀਗੜ੍ਹ ਦਾ ਨੰਬਰ CH04 ਉਹ ਨਹੀਂ ਗਿਣਦੇ, ਜਿਹੜੇ ਲਾਸਟ 4 ਡਿਜਿਟ ਹੈ ਨੰਬਰੋਲੋਜੀ ਦੇ ਵਿੱਚ ਉਹਨੂੰ ਹੀ ਗਿਣਿਆ ਜਾਂਦਾ ਜੀ।
ਹੂੰ
ਉਸ ਹਿਸਾਬ ਨਾਲ ਤੁਸੀਂ 4 ਨੰਬਰ ਔਰ 8 ਨੰਬਰ ਜਦ ਵੀ ਗੱਡੀ ਲਓਗੇ ਉਹਦੇ 'ਚ ਹੋਏਗੀ ਪ੍ਰੋਬਲਮ ਹੋਏਗੀ। ਉਹ ਦੂਸਰਾ, ਕਈ ਲੋਕ ਕਾਲਾ ਕਲਰ ਲੈਣ ਤੋਂ ਮਨਾ ਕਰਦੇ ਵੀ ਕਾਲਾ ਰੰਗ ਨਹੀਂ ਲੈਣਾ, ਬਟ ਜਿਹੜਾ ਸ਼ਨੀ ਦਾ ਕਲਰ ਹੈ ਉਹ ਕਾਲਾ ਹੈ, ਪਰ ਲੋਹਾ ਵੀ ਸ਼ਨੀ ਦਾ ਹੈ। ਇਸ ਲਈ ਕਈਆਂ ਨੂੰ ਜਿਹੜਾ ਕਾਲਾ ਰੰਗ ਔਰ ਕਾਲੀ ਜਿਹੜੀ ਕਾਰ ਆਪਾਂ ਕਹਿੰਦੇ ਹਾਂ ਬਹੁਤ ਜ਼ਿਆਦਾ ਸ਼ੂਟ ਕਰਦੀ ਹੈ। ਤੁਸੀਂ ਦੇਖਿਆ ਹੋਵੇਗਾ ਕਈ ਘਰਾਂ ਦੇ ਵਿੱਚ ਕਾਲੀਆਂ ਸਿਰਫ ਰੰਗ ਹੀ ਕਾਲਾ ਲੈਂਦੇ ਜੀ।
ਹੂੰ। ਤੇ ਰਾਹੂ ਦੀ ਗੱਲ ਕਰਦੇ ਹਾਂ ਆਪਾਂ, ਰਾਹੂ ਦੇ ਉੱਪਰ ਆਈਏ ਤਾਂ ਰਾਹੂ ਮਹਾਰਾਜ ਜਿਹੜੇ ਹੈਗੇ ਨੇ ਉਹ ਕਿਸ ਤਰ੍ਹਾਂ ਦਾ ਇਸ ਤਰ੍ਹਾਂ ਆਪਾਂ ਉਹਨਾਂ ਨੂੰ ਸ਼ਾਂਤ ਕਰ ਸਕਦੇ ਹੈਗੇ ਆ?
ਰਾਹੂ ਨੂੰ ਤੁਸੀਂ ਜਿਵੇਂ ਕਿਸੇ ਭਿਖਾਰੀ ਨੂੰ ਕਾਲਾ ਔਰ ਬਲੈਕ ਕੰਬਲ ਦੇ ਕੇ ਸ਼ਾਂਤ ਕਰ ਸਕਦੇ ਹੋ। ਕੀੜੇ ਮਕੌੜੇ ਜਿੱਥੇ ਹੁੰਦੇ ਆ ਉੱਥੇ ਨੂੰ ਸੱਤ ਨਾਜਾ ਤੁਸੀਂ ਪਾ ਕੇ ਸ਼ਾਂਤ ਕਰ ਸਕਦੇ ਹੋ। ਇੱਦਾਂ ਦੇ ਬਹੁਤ ਪਰਹੇਜ਼ ਹੈਗੇ ਆ, ਜਿਵੇਂ ਕਿਸੇ ਜਮਾਂਦਾਰ ਨੂੰ ਤੁਸੀਂ ਦਾਰੂ ਦੀ ਬੋਤਲ ਦੇ ਸਕਦੇ ਹੋ, ਦੇਸੀ ਦਾਰੂ ਦੀ, ਸਿਗਰਟ ਦੇ ਸਕਦੇ ਹੋ, ਉਹਦੇ ਨਾਲ ਰਾਹੂ ਸ਼ਾਂਤ ਹੋ ਜਾਂਦਾ।
ਸ਼ਾਂਤ ਹੋ ਜਾਂਦਾ। ਪਰ ਕਈਆਂ ਦੇ ਉੱਚ ਦਾ ਰਾਹੂ ਹੁੰਦਾ।
ਹਾਂ, ਜਿੱਦਾਂ ਉੱਚ ਦਾ ਰਾਹੂ ਹੋਏਗਾ ਉਹਨੂੰ ਕੋਈ ਦਾਨ ਨਹੀਂ ਕਰਨਾ ਚਾਹੀਦਾ ਜੀ।
ਹੂੰ।
ਉਹਦਾ ਰਾਹੂ ਉੱਚ ਦਾ ਉਹਨੂੰ ਵਧੀਆ ਰਿਜ਼ਲਟ ਦਊਗਾ। ਜੇ ਉਹਦਾ ਰਾਹੂ ਉੱਚ ਦਾ, ਤੁਸੀਂ ਕਿਸੇ ਵੀ ਕੁੰਡਲੀ ਨੰਬਰੋਲੋਜੀ ਦੇ ਵਿੱਚ ਦੇਖੋਗੇ, ਜੇਕਰ ਕਿਸੇ ਵਿਅਕਤੀ ਦਾ ਰਾਹੂ ਉੱਚ ਦਾ ਤਾਂ ਉਹ ਤੁਹਾਨੂੰ ਮਿਲਟਰੀ 'ਚ ਮਿਲੂਗਾ, ਪੁਲਿਸ 'ਚ ਮਿਲੂਗਾ ਜੀ। ਔਰ ਜੇ ਰਾਹੂ ਖਰਾਬ ਹੈ ਤਾਂ ਤੁਹਾਨੂੰ ਗੈਂਗਸਟਰ ਟਾਈਪ ਜਾਂ ਬਦਮਾਸ਼ ਟਾਈਪ, ਜੇ ਰਾਹੂ ਘੱਟ ਖਰਾਬ ਹੈ ਤਾਂ ਛੋਟਾ ਮੋਟਾ ਗੁੰਡਾ ਹੋਊਗਾ, ਜੇ ਜ਼ਿਆਦਾ ਹੈ ਤਾਂ ਗੈਂਗਸਟਰ ਟਾਈਪ ਉਹ ਬੰਦਾ ਬਣਿਆ ਹੋਵੇਗਾ।
ਹਾਂ,
ਔਰ ਜਿੰਨੇ ਵੀ ਗੈਂਗਸਟਰ ਜਾਂ ਤੁਸੀਂ ਇਹ ਪੁਲਿਸ ਵਾਲੇ ਦੇਖੋਗੇ, ਉਹਨਾਂ ਦਾ ਮੈਕਸੀਮਮ 70% ਤੁਸੀਂ ਲਗਾ ਲਓ, ਇਹਨਾਂ ਦਾ ਜਿਹੜੀ ਡੇਟ ਆਫ ਬਰਥ ਹੈ ਉਹ 4 ਜਾਂ 9 ਹੋਏਗੀ, ਜਾਂ ਉਹਨਾਂ ਦਾ ਡਰਾਈਵਰ 4 ਹੋਏਗਾ ਜਾਂ ਕੰਡਕਟਰ 4 ਜਾਂ 4, 8 ਔਰ 9 ਹੋਏਗਾ ਜੀ।
ਠੀਕ ਠੀਕ। ਤੇ ਇੱਕ ਸ਼ਨੀ ਮਹਾਰਾਜ ਦੀ ਗੱਲ ਕਰਦੇ ਹਾਂ ਆਪਾਂ ਵੀ ਵਾਸਤੂ ਸ਼ਾਸਤਰ ਦੇ ਵਿੱਚ ਸ਼ਨੀ ਮਹਾਰਾਜ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਜਿਹੜਾ ਹੈਗਾ ਪ੍ਰਭਾਵ ਪਾਉਂਦੇ ਨੇ?
ਸ਼ਨੀਦੇਵ ਦਾ ਪ੍ਰਭਾਵ ਜਿਹੜਾ ਪੈਂਦਾ ਉਹ ਠੰਡੇ ਸ਼ਨੀਦੇਵ, ਕਿਉਂਕਿ ਕਿਸੇ ਵੀ ਰਾਸ਼ੀ ਦੇ ਵਿੱਚ ਸ਼ਨੀ ਸਭ ਤੋਂ ਜ਼ਿਆਦਾ ਸਲੋਅ ਚੱਲਦੇ ਹੈ। ਜੇ ਸ਼ਨੀ ਉਹਨਾਂ ਦਾ ਖਰਾਬ ਹੈ, ਉਹਨੇ ਸਲੋਅ ਸਲੋਅ ਚੱਲਣਾ। ਉਹ ਬੰਦੇ ਨੂੰ ਆਪਾਂ ਕਹਿੰਦੇ ਹਾਂ, ਕਈ ਬਜ਼ੁਰਗ ਤੁਸੀਂ ਦੇਖੇ ਹੋਣੇ ਆ ਬਿਮਾਰ ਰਹਿੰਦੇ ਆ, 5-5 10-10 ਸਾਲ ਬੈੱਡ 'ਤੇ ਪਏ ਰਹਿੰਦੇ, ਉਹਨਾਂ ਦਾ ਸ਼ਨੀ ਹਮੇਸ਼ਾ ਖਰਾਬ ਹੋਊਗਾ। ਔਰ ਸਲੋਅ ਚੱਲਣ ਵਾਲਾ ਪਲੈਨਟ ਜਿਹੜਾ ਉਹ ਸ਼ਨੀ ਹੈ।
ਤੇ ਫਿਰ ਕਿ ਜੇ ਕਿਤੇ ਇਹਨਾਂ ਨੂੰ ਜਿਹੜੇ ਸ਼ਨੀ ਮਹਾਰਾਜ ਹੈਗੇ ਆ, ਕਹਿੰਦੇ ਦੰਡ ਅਧਿਕਾਰੀ ਹੈਗੇ ਨੇ, ਤੇ ਇਹਨਾਂ ਨੂੰ ਖੁਸ਼ ਕਰਨ ਵਾਸਤੇ?
ਦੇਖੋ, ਸਭ ਤੋਂ ਸ਼ਨੀ ਦੇਵ ਜੀ ਨੂੰ ਖੁਸ਼ ਕਰਨ ਦਾ ਸਭ ਤੋਂ ਵਧੀਆ ਤਰੀਕਾ ਤਾਂ ਇਹੀ ਹੈ ਵੀ ਤੁਸੀਂ ਕਿਸੇ ਦੇ ਨਾਲ ਵੀ ਗਲਤ ਕੰਮ ਨਾ ਕਰੋ, ਕਿਸੇ ਨਾਲ ਧੋਖਾਧੜੀ ਨਾ ਕਰੋ, ਉਹਦੇ ਨਾਲ ਹੀ ਸ਼ਨੀ ਮਹਾਰਾਜ ਜਿਹੜੇ ਖੁਸ਼ ਹੋ ਜਾਂਦੇ ਆ। ਬਾਕੀ ਜੇ ਤੁਸੀਂ ਕਰਦੇ ਹੋ ਤਾਂ ਅਲੱਗ-ਅਲੱਗ ਰਾਸ਼ੀਆਂ ਦੇ ਹਿਸਾਬ ਨਾਲ ਤੁਸੀਂ ਆਪਣਾ ਸ਼ਨੀਦੇਵ ਨੂੰ, ਜਿਵੇਂ ਆਪਾਂ ਸ਼ਨੀਵਾਰ ਜਾਂਦੇ ਹਾਂ, ਕੋਈ ਤੇਲ ਚੜ੍ਹਾਉਂਦਾ, ਕੋਈ ਤਿਲ ਚੜ੍ਹਾਉਂਦਾ, ਉਸ ਹਿਸਾਬ ਨਾਲ ਚੜ੍ਹਾਓ ਤਾਂ ਸ਼ਨੀਦੇਵ ਖੁਸ਼ ਰਹਿੰਦੇ ਨੇ।
ਮਤਲਬ ਕਿ ਔਰਾ ਸਕੈਨ ਜਿਹੜਾ ਹੈਗਾ ਆ, ਇਹ ਵਾਸਤੂ ਸ਼ਾਸਤਰ ਵਾਸਤੇ ਸਭ ਤੋਂ ਕਾਰਗਰ ਸਿੱਧ ਹੋ ਰਿਹਾ ਤੁਸੀਂ ਕਹਿੰਦੇ ਆ।
ਹਾਂਜੀ,
ਤੇ ਅਗਰ ਇਹ ਇਸਤੇਮਾਲ ਕਰਦੇ ਹਾਂ ਅਸੀਂ, ਇਹਦਾ ਪ੍ਰਯੋਗ ਕਰਦੇ ਹਾਂ, ਤਾਂ ਸਾਨੂੰ ਕੁਛ ਚੀਜ਼ ਕੋਈ ਵੀ ਤੋੜਨ ਦੀ ਜ਼ਰੂਰਤ ਨਹੀਂ ਪੈਣੀ।
ਹਾਂ, ਇਹਦੇ ਨਾਲ ਕੋਈ ਤੋੜਨ ਦੀ ਜ਼ਰੂਰਤ ਨਹੀਂ ਪੈਣੀ ਤੁਹਾਨੂੰ। ਔਰ ਇਹਦੇ ਨਾਲ ਜੀਓਪੈਥਿਕ ਲਾਈਨ ਪਕੜੀ ਜਾਂਦੀ ਹੈ, ਘਰਾਂ ਦੇ ਵਿੱਚੋਂ ਬਿਮਾਰੀਆਂ ਜਾਂ ਵੈਲਥ ਜਾਂ ਹੈਲਥ ਜੋ ਵੀ ਪ੍ਰੋਬਲਮ ਹੁੰਦੀ ਹੈ, ਇਹਨੂੰ ਤੁਸੀਂ ਈਜ਼ੀ ਤਰੀਕੇ ਦੇ ਨਾਲ ਇਹਦੇ ਨਾਲ ਦੂਰ ਕਰ ਸਕਦੇ ਹੋ।
ਤੇ ਇੱਕ ਵਾਰ ਆਖਰੀ ਸਵਾਲ ਇਹ ਹੈ ਵੀ ਜੇ ਕਿਸੇ ਨੇ ਅਮੂਮਨ ਆਮ ਦਾਨ ਕਰਨਾ ਹੋਵੇ ਕੋਈ ਚੀਜ਼, ਪਤਾ ਨਹੀਂ ਕਿਹੜਾ ਗ੍ਰਹਿ ਉਹਨਾਂ ਪਤਾ ਹੈਗਾ ਕਿਹੜਾ ਨਹੀਂ ਹੈਗਾ, ਤਾਂ ਉਹ ਕਿਹੜਾ ਚੀਜ਼ ਹੈ ਜਿਹੜੀ ਆਮ ਵਿਅਕਤੀ ਬਿਨਾਂ ਕੁਝ ਦਿਖਾਏ ਕਿਸੇ ਨੂੰ ਦਾਨ ਕਰ ਸਕਦਾ?
ਸਰ, ਸਭ ਤੋਂ ਵਧੀਆ ਤੁਸੀਂ ਕਾਲੇ ਕੁੱਤੇ ਨੂੰ ਰੋਟੀ ਪਾਣੀ ਸ਼ੁਰੂ ਕਰ ਦਿਓ ਜੀ। ਸਵੇਰੇ ਜਦ ਤੁਸੀਂ ਉੱਠਦੇ ਹੋ, ਪਹਿਲੀ ਰੋਟੀ ਗਾਂ ਨੂੰ ਪਾਓ ਔਰ ਲਾਸਟ ਰੋਟੀ ਜਿਹੜੀ ਕੁੱਤੇ ਨੂੰ ਪਾਓ, ਔਰ ਦੁਪਹਿਰ ਦੀ ਜਿਹੜੀ ਰੋਟੀ ਹੈ ਉਹ ਪੰਛੀਆਂ ਨੂੰ ਪਾਓ ਜੀ। ਤੁਹਾਨੂੰ ਕਾਫੀ ਹੱਦ ਤੱਕ ਗ੍ਰਹਿ ਜਿਹੜੇ ਆ ਉਹ ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦਿੰਦੇ ਆ।
ਤੇ ਦਾਨ ਕਰਨਾ ਹੋਵੇ ਜੇ?
ਦਾਨ ਕਰਨਾ ਹੋਵੇ ਫਿਰ ਉਹਦੀ ਕੁੰਡਲੀ ਦੇਖਣੀ ਪਊਗੀ ਜੀ। ਜੇ ਉਹਦਾ ਕੋਈ ਗ੍ਰਹਿ ਖਰਾਬ ਹੈ ਤਾਂ ਦਾਨ ਕਰਵਾਉਣਾ ਜੀ। ਜੇ ਉਹਦਾ ਕੋਈ ਗ੍ਰਹਿ ਉੱਚ ਦੇ ਹੈਗੇ ਆ ਔਰ ਉਹਦਾ ਗਲਤੀ ਨਾਲ ਵੀ ਉਹਨੇ ਦਾਨ ਕਰਤਾ ਤਾਂ ਉਹ ਬੈਡ ਰਿਜ਼ਲਟਸ ਦੇਣੇ ਸ਼ੁਰੂ ਕਰ ਦਿੰਦੇ ਆ। ਕਈਆਂ ਨੂੰ ਹੁਣ ਕੰਸਟਰਕਸ਼ਨ ਦੇ ਵਿੱਚ ਕਈ ਬੰਦੇ ਆਪਣੀ ਸ਼ਰਧਾ ਦੇ ਅਨੁਸਾਰ ਮੰਦਰਾਂ ਦੇ ਵਿੱਚ ਕੰਸਟਰਕਸ਼ਨ ਵਾਸਤੇ ਪੈਸੇ ਦੇ ਦਿੰਦੇ ਆ। ਪੈਸੇ ਦੇ ਦੇਣ ਕੋਈ ਦਿੱਕਤ ਨਹੀਂ, ਲੇਕਿਨ ਸਮਾਨ ਨਹੀਂ ਦੇਣਾ ਹੁੰਦਾ, ਕਿਉਂਕਿ ਜੇਕਰ ਉਹਨਾਂ ਦਾ ਸ਼ਨੀ ਜਾਂ ਮੰਗਲ ਉੱਚਦਾ ਔਰ ਉਹ ਕੰਸਟਰਕਸ਼ਨ ਵਾਸਤੇ ਸਮਾਨ ਦੇ ਦਿੰਦੇ ਆ, ਦਾਨ ਦੇ ਦਿੰਦੇ ਆ, ਤਾਂ ਉਹ ਪਰੇਸ਼ਾਨੀਆਂ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਜੀ।
ਕਰਨਾ ਪਵੇਗਾ। ਤੇ ਬਿਲਕੁਲ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਨਾਲ ਜਿਹੜੇ ਔਰਾ ਸਕੈਨ ਹੈਗਾ ਆ, ਸਕੈਨਰ ਹੈਗੇ ਨੇ, ਉਹ ਤੁਹਾਡਾ ਹੱਲ ਕਰ ਸਕਦੇ ਨੇ। ਦੱਸਿਆ ਇਹਨਾਂ ਨੇ ਕਿੰਨੀਆਂ ਗੱਲਾਂ ਨੇ, ਕਿਸ ਤਰ੍ਹਾਂ ਮਕਾਨ ਦੇ ਵਿੱਚ ਹੋਣੀ ਚਾਹੀਦੀ ਹੈ, ਕਿੱਦਾਂ ਤੁਹਾਡਾ ਸਰੀਰ ਖਰਾਬ ਹੋ ਸਕਦਾ, ਬਿਮਾਰੀਆਂ ਆ ਸਕਦੀਆਂ ਨੇ, ਤੇ ਕਿੱਦਾਂ ਆਪਾਂ ਜਿਹੜਾ ਪੈਸਾ ਹੈ ਉਹ ਆ ਸਕਦਾ ਤੇ ਜਾ ਸਕਦਾ, ਸਭ ਕੁਝ ਦੱਸਿਆ ਹੈਗਾ। ਤੇ ਹੁਣ ਅਸੀਂ ਗੱਲ ਕਰਾਂਗੇ, ਅਸੀਂ ਕਿਸੇ ਨੂੰ ਵਹਿਮ ਭਰਮ 'ਚ ਨਹੀਂ ਪਾਉਂਦੇ ਹੈਗੇ, ਪਰ ਇਹ ਟੈਕਨੀਕਸ ਹੈਗੀਆਂ, ਉਸ ਟੈਕਨੀਕ ਦੀ ਗੱਲ ਕਰਦੇ ਹੈਗੇ ਆ। ਮੰਨਣਾ ਜਾਂ ਨਾ ਮੰਨਣਾ ਤੁਹਾਡੇ ਆਪਣੇ ਹੱਥ ਦੇ ਵਿੱਚ ਹੈਗਾ, ਪਰ ਸਭ ਤੋਂ ਬੜੀ ਗੱਲ ਹੈ ਸਿਮਰਨ ਕਰਨਾ, ਜੀਵਾਂ ਦੀ ਸੇਵਾ ਕਰਨਾ, ਇਹ ਸਭ ਤੋਂ ਬੜਾ ਪੁੰਨ ਮੰਨਿਆ ਜਾਂਦਾ ਹੈਗਾ। ਅੱਜ ਦੇ ਪੋਡਕਾਸਟ ਵਿੱਚ ਮੈਨੂੰ ਮਨੋਜ ਜੋਸ਼ੀ ਨੂੰ ਦਿਓ ਇਜਾਜ਼ਤ, ਫਿਰ ਕਿਸੇ ਹੋਰ ਮਹਾਨ ਵਿਅਕਤੀ ਨਾਲ ਜਾਂ ਤੁਹਾਡੇ ਨਾਲ ਜੁੜੇ ਹੋਇਆਂ ਗੱਲਾਂ ਕਰਨ ਵਾਲੀਆਂ ਜਿਹਦਾ ਤੁਹਾਨੂੰ ਫਾਇਦਾ ਹੋਵੇ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ।